ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਨੈਬ ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦਾ ਚੋਣ ਮੈਦਾਨ ਜਿਹੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਬਠਿੰਡੇ ਦੇ ਵਿੱਚ ਕੀ ਸਰਗਰਮੀਆਂ ਨੇ, ਬਠਿੰਡੇ ਦੇ ਵਿੱਚ ਕਿਹਦਾ ਕਿਹਦਾ ਟਕਰਾਅ ਬਣ ਰਿਹਾ ਹੈ, ਕਿਹੜੀਆਂ ਧਿਰਾਂ ਅੱਗੇ ਆ ਰਹੀਆਂ। ਵੈਸੇ ਤਾਂ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਉੱਥੋਂ ਐਲਾਨ ਦਿੱਤੇ ਹੈ, ਉਹਨਾਂ ਪਾਰਟੀਆਂ ਤੋਂ ਇਲਾਵਾ ਇੱਕ ਦੋ ਆਜ਼ਾਦ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਆਏ ਹੈ। ਤੇ ਸਿੱਧੂ ਸਾਹਿਬ, ਕੀ ਹਾਲਤ ਬਣ ਰਹੀ ਹੈ, ਕਿੱਧਰ ਨੂੰ ਜਿਹੜੀ ਸਥਿਤੀ ਮੋੜ ਕੱਟ ਰਹੀ ਹੈ? ਕਿਉਂਕਿ ਸਾਬਕਾ ਕੇਂਦਰੀ ਮੰਤਰੀ harsimrat kaur badal ਵੀ ਮੈਦਾਨ ਦੇ ਵਿੱਚ ਹੈ, ਕਾਂਗਰਸ ਪਾਰਟੀ ਦੇ ਜੀਤ ਮਹਿੰਦਰ ਸਿੱਧੂ ਵੀ ਨੇ ਤੇ ਆਮ ਆਦਮੀ ਪਾਰਟੀ ਦੇ gurmeet singh khudian ਵੀ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਤੋਂ ਇਲਾਵਾ ਜਿਹੜੇ ਆ ਦੋ ਤਿੰਨ ਹੋਰ ਚਿਹਰੇ ਆ ਜਿਹੜੇ ਜਾਣੇ ਪਛਾਣੇ ਨੇ, lakha ਸਿਧਾਣਾ ਵੀ ਹੈ, ਉਹ ਵੀ ਚੋਣ ਮੈਦਾਨ ਦੇ ਵਿੱਚ ਹੈ। ਕਿਸ ਕਿਸਮ ਦੀ ਸਥਿਤੀ ਬਣ ਰਹੀ ਹੈ ਇੱਥੋਂ ਦੀ ਜੀ?
ਇੱਕ ਤਾਂ ਇਹ ਹੈ ਜੰਮੂ ਸਾਹਿਬ, ਤੁਹਾਡਾ ਧੰਨਵਾਦ। ਤੇ ਉਸ ਤੋਂ ਬਾਅਦ ਅਗਲੀ ਗੱਲ ਜੇ ਸ਼ੁਰੂ ਕਰੀਏ ਬਠਿੰਡੇ ਦੀ, ਤਾਂ ਬਠਿੰਡੇ ਦੇ ਵਿੱਚ ਸਰਗਰਮੀਆਂ ਹੁਣ ਸ਼ੁਰੂ ਹੋ ਗਈਆਂ ਨੇ। ਗਰਮੀ ਵੀ ਵੱਧ ਗਈ ਹੈ ਤੇ ਸਰਗਰਮੀ ਵੀ ਵੱਧ ਗਈ ਹੈ। ਸਿਆਸੀ ਲੋਕ ਹੈ ਹੁਣ ਉਹਨਾਂ ਦਾ ਪਿੰਡਾਂ ਦੇ ਵੱਲ ਰੁਖ ਹੋ ਗਿਆ। ਸ਼ਹਿਰਾਂ ਦੇ ਵਿੱਚ ਉਹ ਕੰਪੇਨ ਹੈ ਜਿਹੜੀ ਸ਼ਾਮ ਨੂੰ ਕਰਦੇ ਆ, ਪਿੰਡਾਂ ਦੇ ਵਿੱਚ ਦਿਨ ਵੇਲੇ ਕਰਦੇ ਆ, ਤੇ ਕਿਸਾਨ ਵੀ ਵਿਹਲੇ ਹੋ ਗਏ ਨੇ। ਇਹ ਤੋਂ ਪਹਿਲਾਂ ਜਿਹੜੀਆਂ ਉਹ ਛੋਟੀਆਂ-ਮੋਟੀਆਂ ਮਜਲਸਾਂ ਲਾਉਂਦੇ ਸੀ, ਰੈਲੀਆਂ ਕਰਦੇ ਸੀ, ਉਹਨਾਂ 'ਚ ਇਕੱਠ ਨਹੀਂ ਹੁੰਦਾ ਸੀ, ਤੇ ਹੁਣ ਕਿਸਾਨ ਵਿਹਲੇ ਆ।
ਅੱਛਾ ਜੀ।
ਪਰ ਇੱਕ ਜਿਹੜੀ ਮੈਂ ਇੱਥੇ ਖਾਸ ਗੱਲ ਦੇਖੀ ਹੈ ਕਿ ਬਠਿੰਡੇ ਦੇ ਵਿੱਚ ਜਿਹੜਾ ਹੁਣ ਮੁਕਾਬਲਾ ਜੇ ਦੇਖਣਾ ਹੋਵੇ, ਬੇਸ਼ੱਕ ਤੁਸੀਂ ਜਿੰਨੇ ਕੈਂਡੀਡੇਟਸ ਦੇ ਨਾਂ ਲਏ, ਇਹਨਾਂ ਚੋਂ ਇੱਕ ਰਹਿ ਗਿਆ ਸੀਗਾ ਪਰਮਪਾਲ ਕੌਰ ਸਿੱਧੂ, ਮਲੂਕਾ ਸਾਹਿਬ ਦੀ IAS ਨੋ ਨੇ ਗਏ ਉਹ ਬੀਤੇ ਦਿਨਾਂ ਦੇ ਵਿੱਚ ਭਾਜਪਾ 'ਚ, ਤਾਂ ਉਹਨਾਂ ਨੂੰ ਵੀ ਇੱਥੋਂ ਉਮੀਦਵਾਰ ਐਲਾਨਿਆ ਗਿਆ, ਸਾਰੇ ਮੈਦਾਨ 'ਚ ਹੈ।
ਹਾਂਜੀ
ਤਾਂ ਇਸ ਮੈਦਾਨ ਨੂੰ ਜਦੋਂ ਹੁਣ ਭਖਦਾ ਹੋਇਆ ਦੇਖਦੇ ਹਾਂ, ਤਾਂ ਕੱਲ ਵੀ ਕੁਝ ਥਾਵਾਂ ਦੇ ਉੱਤੇ ਗਏ, ਪਰਸੋਂ ਤੁਸੀਂ ਵੀ ਨਾਲ ਸੀ, ਆਪਾਂ ਬਹੁਤ ਸਾਰੇ ਜਰਨਲਿਸਟ ਤੋਂ ਜਾਣਨ ਦਾ ਯਤਨ ਕੀਤਾ। ਤਾਂ ਜਿਹੜਾ ਮੇਨ ਮੁਕਾਬਲਾ ਨਜ਼ਰ ਆ ਰਿਹਾ ਅੱਜ ਦੀ ਘੜੀ, ਉਹਦੇ ਵਿੱਚ ਇਹ ਹੈ ਕਿ ਜਿਹੜੇ ਕੈਬਨਿਟ ਮੰਤਰੀ ਨੇ ਮਿਸਟਰ ਖੁੱਡੀਆਂ, gurmeet singh khudian ਹੋਰੇ ਉਹ, ਤੇ ਸਾਬਕਾ ਯੂਨੀਅਨ ਕੈਬਨਿਟ ਮੰਤਰੀ ਬੀਬੀ harsimrat kaur badal, ਉਹਨਾਂ ਦੇ ਵਿੱਚ ਇਹ ਮੁਕਾਬਲਾ ਹੈ। ਪਰ ਕਾਫੀ ਦਿਲਚਸਪੀ ਦੇ ਨਾਲ ਇਹ ਸੀਟ ਨੂੰ ਦੇਖਿਆ ਜਾ ਰਿਹਾ। ਸਾਰੀਆਂ ਧਿਰਾਂ ਜ਼ੋਰ ਲਾ ਰਹੀਆਂ। ਤੁਸੀਂ ਲੱਖੇ ਸਿਧਾਣੇ ਦੀ ਗੱਲ ਕੀਤੀ, ਉਹ ਜਿੱਤਣ ਵਾਲੀ ਸਥਿਤੀ 'ਚ ਤਾਂ ਨਹੀਂ, ਉਹ ਹਰਾ ਕਿਹਨੂੰ ਸਕਦੇ ਆ, ਇਹ ਗੱਲ ਜ਼ਰੂਰ ਧਿਆਨ ਰੱਖਦੀ ਹੈ। ਜੀਤਮਿੰਦਰ ਸਿੰਘ ਸਿੱਧੂ ਕਦੇ ਅਕਾਲੀ ਕਦੇ ਕਾਂਗਰਸੀ। ਵੈਸੇ ਤਾਂ ਇੱਕ ਅਸੀਂ ਕੱਲ ਨਾ ਇੱਕ ਸ਼ੂਟ ਕੀਤਾ ਪ੍ਰੋਗਰਾਮ, ਉੱਥੇ ਉਹ ਕਹਿੰਦੇ ਜੀ ਜਿੰਨੇ ਕੈਂਡੀਡੇਟ ਨੇ ਸਾਰੇ ਅਕਾਲੀ ਦਲ ਦੇ ਵਿੱਚੋਂ ਹੀ ਆਏ ਤੇ ਗਏ ਨੇ, ਉਹਨਾਂ ਚੋਂ ਲੱਖੇ ਨੂੰ ਛੱਡ ਦਈਏ ਬਾਕੀ ਸਾਰਿਆਂ ਦਾ ਹਾਲ ਤਾਂ ਇਹੀ ਸੀਗਾ। ਕਿਉਂਕਿ ਖੁੱਡੀਆਂ ਸਾਹਿਬ ਦਾ ਵੀ ਜੇ ਪਿਛੋਕੜ ਤਾਂ ਪਹਿਲਾਂ ਅਕਾਲੀ ਦਲ ਨਾਲ ਜੁੜਿਆ, ਫਿਰ ਉਹ ਕਾਂਗਰਸ ਦੇ ਨਾਲ ਲੰਮਾ ਟਾਈਮ ਜੁੜੇ ਰਹੇ, ਤੇ ਫਿਰ ਕਾਂਗਰਸ ਨੇ
ਹਾਂਜੀ ਹਾਂਜੀ, ਉਹਨਾਂ ਦੇ ਬਜ਼ੁਰਗ ਵੀ ਅਕਾਲੀ ਸਿਆਸਤ ਨਾਲ ਹੀ ਜੁੜੇ ਰਹੇ।
ਬਿਲਕੁਲ ਉਹਨਾਂ ਦਾ ਵੱਡੇ ਖੁੱਡੀਆਂ ਸਾਹਿਬ ਦਾ ਤਾਂ ਬਹੁਤ ਵੱਡਾ ਨਾਂ ਸੀ ਨਾ ਸਿਆਸਤ ਦੇ ਵਿੱਚ, ਔਰ ਉਹਨਾਂ ਦਾ ਜਿਹੜਾ ਰੁਤਬਾ ਹੈ ਉਹਦਾ ਬੈਨੀਫਿਟ ਹੈ ਜਿਹੜਾ ਉਹ gurmeet singh khudian ਨੂੰ ਹੋ ਰਿਹਾ।
ਨਾਲ ਇਹ ਹੈ ਕਿ ਕਾਂਗਰਸ ਨੇ gurmeet singh khudian ਹੋਰਾਂ ਨੂੰ ਖੁੱਡੇ ਲਾਈਨ ਵੀ ਲਾ ਕੇ ਰੱਖਿਆ। ਜ਼ਿਲ੍ਹਾ ਪ੍ਰਧਾਨ ਤਾਂ ਬਹੁਤ ਟਾਈਮ ਰਹੇ, ਕਦੇ ਵਿਧਾਇਕ ਦੀ ਟਿਕਟ ਵੀ ਨਹੀਂ ਦਿੱਤੀ ਸੀ ਤੇ ਕਦੇ ਐਮਪੀ ਦੀ ਤਾਂ ਦੇਣੀ ਕੀ ਸੀ। ਉਹ ਹੁਣ ਮੈਦਾਨ ਦੇ ਵਿੱਚ ਨੇ। ਪਿਛਲੇ ਵਾਰੀ ਉਹਨਾਂ ਨੇ ਵੱਡੀ ਪ੍ਰਾਪਤੀ ਜਿਹੜੀ ਕੀਤੀ ਕਿ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਉਦੋਂ ਹਰਾਇਆ ਜਦੋਂ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਚੋਣ ਸੀ, ਔਰ ਵੱਡਾ ਮੁਕਾਮ ਉਹਨਾਂ ਨੇ ਹਾਸਲ ਕੀਤਾ।
ਹਾਂ,
ਪਰ ਸਮੱਸਿਆ ਕੀ ਹੈ ਕਿ ਜਿਹੜੇ ਗੁਰਮੀਤ ਸਿੰਘ ਜੀ,
ਉਹ ਤਾਂ ਉਹ ਇੱਕ ਲਹਿਰ ਬਣ ਗਈ ਸੀ ਇੱਕ ਸਮੇਂ ਜਿਹੜੀ ਹੈ 2022 ਦੀਆਂ ਚੋਣਾਂ ਦੇ ਵਿੱਚ। ਉਹ ਲਹਿਰ ਬਣਨ ਕਰਕੇ ਉਹਦਾ ਬੈਨੀਫਿਟ ਜਿਹੜਾ ਮੈਨੂੰ ਲੱਗਦਾ ਜਗਦੇਵ ਸਿੰਘ ਖੁੱਡੀਆਂ, ਉਹਨਾਂ ਦੇ ਲੜਕੇ ਜਿਹੜੇ gurmeet singh khudian, ਉਹਨਾਂ ਨੂੰ ਮਿਲਿਆ। ਅਦਰਵਾਈਜ਼ ਉਸ ਲਹਿਰ ਦੇ ਵਿੱਚ ਤਾਂ ਬਹੁਤ ਉਹ ਲੋਕ ਵੀ ਜਿੱਤੇ ਹੈ ਜਿਨ੍ਹਾਂ ਦਾ ਮਤਲਬ ਵੈਸੇ ਉਹ ਹੋਰ ਜਿਹੜੀਆਂ ਛੋਟੀਆਂ ਚੋਣਾਂ ਨਾ ਜਿੱਤ ਸਕਣ, ਪਰ ਉਹਦੇ ਵਿੱਚ ਐਮਐਲਏ ਜ਼ਰੂਰ ਬਣੇ।
ਸਹੀ ਤੁਹਾਡੇ ਵਾਲੀ ਗੱਲ। ਅਸਲ 'ਚ ਤਾਂ ਇਹੀ ਹੈ ਨਾ ਕਿ ਜਿਹੜਿਆਂ ਨੂੰ ਚੋਣ ਮੈਨੀਫੈਸਟੋ ਦਾ ਨਹੀਂ ਪਤਾ ਜਾਂ ਕੁਝ ਹੋਰ ਸੀ, ਉਹੋ ਜਿਹੇ ਲੋਕ ਵੀ ਜਿੱਤੇ। ਗੱਲ ਜਿਹੜੀ ਚੱਲਦੀ ਹੈ ਨਾ ਜੀ ਲੋਕਾਂ ਦੇ ਵਿੱਚ, ਕਿਉਂਕਿ ਅਸੀਂ ਗਰਾਊਂਡ ਤੇ ਵਾਹਵਾ ਤੁਰਦੇ ਫਿਰਦੇ ਹਾਂ, ਤਾਂ ਲੋਕ ਕਹਿੰਦੇ ਆ ਕਿ ਇਹ ਚੋਣਾਂ ਸੀ ਜਿਹੜੀਆਂ ਕਿਸੇ ਨੂੰ ਜਿਤਾਉਣ ਵਾਸਤੇ ਨਹੀਂ ਸੀ, ਇਹ ਅਕਾਲੀਆਂ ਤੇ ਕਾਂਗਰਸ ਨੂੰ ਹਰਾਉਣ ਵਾਸਤੇ ਸੀ।
ਹਾਂਜੀ,
ਲੋਕ ਇਹਨਾਂ ਪਾਰਟੀਆਂ ਤੋਂ ਹਾਰੇ, ਮਤਲਬ ਹਾਰੇ ਵੀ ਸੀਗੇ ਤੇ ਅੱਕੇ ਵੀ ਸੀ। ਉਹਨਾਂ ਨੇ ਇੱਕ ਬਦਲ ਲਿਆਂਦਾ ਸੀ। ਉਹ ਬਦਲ ਹੈ ਜਿਹੜਾ ਹੁਣ ਉਹ ਬਦਲਾਅ ਦੇ ਨਾਂ ਦੇ ਉੱਤੇ ਕਿੰਨਾ ਕੁ ਲੋਕਾਂ ਦੇ ਫਿੱਟ ਬੈਠਿਆ, ਇਹ ਗੱਲਾਂ ਸਾਹਮਣੇ ਆ। ਜੇ ਮੁੱਦਿਆਂ ਦੀ ਗੱਲ ਕਰੀਏ ਤਾਂ ਇਹ ਹੈ ਕਿ ਇੱਥੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਮੁੱਦੇ ਨੇ ਤੇ ਖੇਤੀ ਦੇ ਨਾਲ ਜੁੜੇ ਮੁੱਦੇ ਜਿਹੜੇ
ਮੇਰਾ ਖਿਆਲ ਸਿੱਧੂ ਸਾਹਿਬ, ਮੁੱਦਿਆਂ ਤੇ ਤੁਰਨ ਤੋਂ ਪਹਿਲਾਂ ਮੈਂ ਸਮਝਦਾ ਵੀ ਪਰਮਪਾਲ ਸਿੱਧੂ ਤੇ ਮਲੂਕਾ ਸਾਹਿਬ ਦੀ ਜਿਹੜੀ ਨੂੰਹ ਆ, ਗੁਰਪ੍ਰੀਤ ਉਹਨਾਂ ਦੀ ਜਿਹੜੇ ਉਹਨਾਂ ਦੀ ਪਤਨੀ ਹੈ, ਉਹਨਾਂ ਦਾ ਕੀ ਮਨੋਰਥ ਕੀ ਹੈ ਕਿ ਕਿਵੇਂ ਕਿਉਂ ਉਹਨਾਂ ਨੇ ਅਕਾਲੀ ਦਲ ਛੱਡ ਕੇ ਇੱਥੇ ਚੋਣ ਮੈਦਾਨ 'ਚ ਕੁੱਦੇ?
ਜੀ।
ਮਤਲਬ ਕੀ ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਂ ਅਕਾਲੀ ਦਲ ਨਾਲ ਉਹਨਾਂ ਦੀ ਐਡਜਸਟਮੈਂਟ ਨਹੀਂ ਹੋਈ? ਜਦੋਂ ਕਿ ਮਲੂਕਾ ਸਾਹਿਬ ਜਿਹੜੇ ਆ, ਉਹ ਸਿਕੰਦਰ ਸਿੰਘ ਮਲੂਕਾ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਸੁਖਬੀਰ ਬਾਦਲ ਦੇ ਕਰੀਬੀਆਂ ਚੋਂ ਮੰਨੇ ਜਾਂਦੇ।
ਇੱਕ ਗੱਲ ਹੋਰ ਹੈ ਜਿਹੜੀ ਜੀ ਲੋਕਾਂ 'ਚ ਚੱਲ ਰਹੀ ਹੈ ਹੁਣ, ਕਿਉਂਕਿ ਅੰਦਰਲੀਆਂ ਗੱਲਾਂ ਨਹੀਂ ਪਤਾ ਹੁੰਦੀਆਂ ਬਹੁਤੀਆਂ, ਉਹ ਮੰਨਦੇ ਵੀ ਨਹੀਂ ਹੁੰਦੇ ਸਿਆਸੀ ਲੋਕ, ਤੁਹਾਡਾ ਵੱਡਾ ਤਜਰਬਾ ਇਸ ਮਾਮਲੇ 'ਚ। ਜਿਹੜੀ ਲੋਕਾਂ 'ਚ ਗੱਲ ਚੱਲਦੀ ਹੈ ਕਿ ਇੱਕ ਤਾਂ ਜੀ ਉਹਨਾਂ ਨੂੰ ਵੀ ਕਿਸੇ ਪਾਸਿਓਂ ਈਡੀ ਵਗੈਰਾ ਦਾ ਡਰ ਸੀਗਾ ਜਾਂ ਨਹੀਂ, ਕਿਉਂਕਿ ਸਿਕੰਦਰ ਸਿੰਘ ਮਲੂਕਾ ਹੋਰਾਂ ਦੇ ਬਾਰੇ ਕਈ ਸਾਲ ਪਹਿਲਾਂ ਜਦੋਂ ਵਿਧਾਨ ਸਭਾ ਦੀ ਚੋਣ ਹੋ ਰਹੀ ਸੀ, ਉਦੋਂ ਵੀ ਚਰਚਾ ਚੱਲੀ ਸੀ ਕਿ ਜੀ ਉਹ ਦਿੱਲੀ ਨੂੰ ਜਾਂਦੇ ਆ ਬੀਜੇਪੀ ਜੁਆਇਨ ਕਰਨ ਦੇ ਵਾਸਤੇ, ਰਸਤੇ 'ਚੋਂ ਮੁੜੇ ਆ।
ਹਾਂਜੀ ਹਾਂਜੀ ਹਾਂ
ਪਤਾ ਨਹੀਂ ਉਹ ਕਿੰਨਾ ਸਹੀ ਸੀਗਾ। ਜਿੱਥੇ ਮੈਂ ਗੱਲ ਕਰਦਾ ਕਿ ਮੰਨਣਾ ਤਾਂ ਹੁੰਦਾ ਨਹੀਂਗਾ, ਜਿਹੜੀ ਗੱਲ ਉਹਨਾਂ ਦੇ ਹੱਕ 'ਚ ਜਾਂਦੀ ਆ ਉਹੀ ਹਾਮੀ ਭਰਦੇ ਹੁੰਦੇ ਆ। ਹੁਣ ਜਿਹੜਾ ਇੱਕ ਹੋਰ ਚਰਚਾ ਚੱਲ ਰਿਹਾ ਕਿ ਸ਼ਾਇਦ ਇਹ ਵੀ ਇੱਕ ਗਿਣਿਆ ਮਿਥਿਆ ਗਣਿਤ ਵੀ ਹੋ ਸਕਦਾ ਕਿ ਬੀਬੀ ਪਰਮਪਾਲ ਕੌਰ ਹੋ ਰਿਹਾ ਜਿਹੜੇ ਉਹਨਾਂ ਨੇ ਬੀਜੇਪੀ ਜੁਆਇਨ ਕਰੀ ਹੈ, ਉਹਦਾ ਕਾਰਨ ਬਠਿੰਡੇ ਵਾਲੀ ਵੋਟ ਬੈਂਕ ਵੀ ਆ, ਕਿਉਂਕਿ ਬਠਿੰਡੇ ਦੇ ਵਿੱਚ ਸਰੂਪ ਚੰਦ ਸਿੰਗਲਾ ਸੀ ਜਿਹੜੇ ਉਹ ਅਕਾਲੀ ਦਲ ਦੇ ਵੱਲੋਂ ਉੱਥੇ ਐਮਐਲਏ ਬਣਦੇ ਰਹੇ, ਪਰ ਜਿਹੜੀ ਪਿਛਲੀ ਇਲੈਕਸ਼ਨ ਸੀ ਉਦੋਂ ਉਹਨਾਂ ਨੇ ਇਹ ਦੋਸ਼ ਲਾਏ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਨਪ੍ਰੀਤ ਬਾਦਲ ਦਾ ਸਾਥ ਦਿੱਤਾ, ਪਾਰਟੀ ਦਾ ਕੈਂਡੀਡੇਟ ਮੈਂ ਸੀ, ਤਾਂ ਉਹ ਚੀਜ਼ ਦਾ ਗੁੱਸਾ ਕਰਕੇ ਉਹ ਬੀਜੇਪੀ 'ਚ ਚਲੇ ਗਏ ਸੀ। ਮੁੜ ਕੇ ਮਨਪ੍ਰੀਤ ਬਾਦਲ ਹੋਰੇ ਵੀ ਕਹਿੰਦੇ ਵੀ ਆਪਣਾ ਵੀ ਇੱਥੇ ਕਾਂਗਰਸ 'ਚ ਕੀ ਲੱਗਦਾ, ਸ਼ੇਰੋ ਸ਼ਾਇਰੀ ਦੀਆਂ ਕਿਤਾਬਾਂ ਲੈ ਕੇ ਉਹ ਬੀਜੇਪੀ 'ਚ ਚੱਲ ਗਏ। ਹੁਣ ਚਰਚਾ ਇਹ ਚੱਲਦੀ ਸੀ ਕਿ ਜਿਹੜਾ ਸਿੰਗਲਾ ਹੈ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ। ਜੇ ਸਰੂਪ ਸਿੰਘ ਸਿੰਗਲਾ ਨੂੰ ਟਿਕਟ ਮਿਲਦੀ ਤਾਂ ਵੀ ਉਹ ਜਿਹੜੀ ਹਿੰਦੂ ਵੋਟ ਸੀ, ਕਿਉਂਕਿ ਅੱਜ ਕੱਲ੍ਹ ਰਾਮ ਮੰਦਿਰ ਦਾ ਅਸਰ ਤਾਂ ਵੋਟਰਾਂ 'ਚ ਦੇਖਣ ਨੂੰ ਮਿਲਦਾ ਹੈ। ਤੇ ਸਾਡੇ ਇਸ ਕੰਸਟੀਚੁਐਂਸੀ ਦੇ ਵਿੱਚ ਵੈਸੇ ਤਾਂ 9 ਹਲਕੇ ਨੇ ਤੇ 9 ਹਲਕਿਆਂ ਦੇ ਵਿੱਚੋਂ ਦੋ ਵੱਡੇ ਸ਼ਹਿਰ ਨੇ, 2-3 ਮੰਡੀਆਂ ਗਏ ਉੱਥੇ, ਤੇ ਖਾਸ ਕਰਕੇ ਮਾਨਸਾ ਵਾਲੀ ਬੈਲਟ ਦੇ ਵਿੱਚ ਬੀਜੇਪੀ ਦਾ ਆਧਾਰ ਵਧੀਆ ਹੈਗਾ, ਆਰਐਸਐਸ ਦਾ ਕਰਕੇ ਨਾ ਜੀ, ਮਾਨਸਾ ਹੋ ਗਿਆ, ਬੁਢਲਾਡਾ ਹੋ ਗਿਆ।
ਪਰ ਸੁਖਨੈਬ ਜੀ, ਜਿਹੜਾ ਲੋਕ ਨੀਤੀ ਦਾ ਸਰਵੇ ਆ ਉਹ ਰਾਮ ਮੰਦਰ ਨੂੰ ਕੇਵਲ 8% ਹੀ ਮੰਨਦੇ ਆ, ਉਹਦੇ ਨਾਲ ਵੱਡੇ ਇਸ਼ੂ ਜਿਹੜੇ ਆ ਮਹਿੰਗਾਈ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਨੂੰ ਮੰਨਦੇ ਆ।
ਨਹੀਂ, ਇਹ ਤੁਹਾਡੇ ਵਾਲੀ ਗੱਲ ਮੈਂ ਸਮਝਦਾ, ਇਹ ਇਸ਼ੂ ਹੈ, ਪਰ ਜਦੋਂ ਤੁਸੀਂ ਆਮ ਲੋਕਾਂ ਦੇ ਵਿੱਚ ਦੇਖੋਗੇ ਨਾ ਕਿ ਜਿੱਥੇ ਜਮਾ ਮੈਦਾਨ ਖਾਲੀ ਸੀ ਜਾਂ ਇਹ ਬੈਲਟ ਦੇ ਵਿੱਚ ਆਪਾਂ ਗੱਲ ਕਰ ਲਈਏ ਬੀਜੇਪੀ ਦੇ ਵਾਸਤੇ, ਉੱਥੇ ਰਾਮ ਮੰਦਿਰ ਨੇ ਧਰਮ ਦੇ ਨਾਲ ਜੋੜ ਕੇ ਉਹਨੂੰ ਕੈਸ਼ ਕਰਨ ਦਾ ਜਿਹੜਾ ਯਤਨ ਆ ਉਹ ਬੀਜੇਪੀ ਦੇ ਵੱਲੋਂ ਹੋਇਆ ਮੇਰੇ ਮੁਤਾਬਕ, ਮੈਂ ਦੇਖਿਆ ਵੀ ਆ ਲੋਕਾਂ 'ਚ। ਹਾਲਾਂਕਿ ਕਿਉਂਕਿ ਤਲਵੰਡੀ ਸਾਬੋ ਵੀ ਅਸੀਂ ਇੱਕ ਸਾਡੇ ਮਿੱਤਰ ਨੇ, ਉਹਨਾਂ ਦੇ ਨਾਲ ਵੀ ਇੱਕ ਦਿਨ ਸਲਾਹ ਕੀਤੀ ਔਰ ਹਿੰਦੂ ਕਮਿਊਨਿਟੀ 'ਚੋਂ ਉਹ ਕਹਿੰਦੇ ਵੀ ਸਾਡੇ ਵਾਲਿਆਂ ਦੇ ਵਿੱਚ ਇਸ ਗੱਲ ਦਾ ਅਸਰ ਹੋਇਆ। ਹੁਣ ਉਹ ਮੈਂ ਗੱਲ ਜਿਹੜੀ ਲਿਆਉਣੀ ਚਾਹੁੰਦਾ ਸੀ ਮਲੂਕਾ ਦੀ ਫੈਮਿਲੀ ਵਾਲੀ, ਉਹਨਾਂ ਦੀ ਇਹਨਾਂ ਨਾਲ ਬਣਦੀ ਨਹੀਂ। ਕਿਹਾ ਜਾ ਰਿਹਾ ਕਿ ਉਸ ਕਾਰਨ ਵੀ ਇਹ ਸੈਟਲ ਹੋਇਆ, ਕਿਉਂਕਿ ਜੇ ਉੱਥੇ ਅਲਾਇੰਸ ਵੀ ਹੋ ਜਾਂਦਾ ਤਾਂ ਸਰੂਪ ਚੰਦ ਸਿੰਗਲਾ ਹੋਰਾਂ ਦੇ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਬਾਦਲਾਂ ਦੀ ਬਠਿੰਡੇ ਦੇ ਵਿੱਚ ਹਮਾਇਤ ਨਹੀਂ ਕਰਨੀ ਸੀ, ਤੇ ਸ਼ਾਇਦ ਉਹ ਕਾਰਨ ਵੀ ਹੋਵੇ। ਦੂਜਾ ਇਹ ਵੀ ਹੈ ਕਿ ਜਿਵੇਂ ਉਹ ਬੀਬੀ ਹੈ, ਉਹ ਕਹਿੰਦਾ ਕਿ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਦੇ ਵਾਸਤੇ ਅਸੀਂ ਇੱਥੇ ਗਏ ਆ, ਮੈਂ ਮੋਦੀ ਸਾਹਿਬ ਦੇ ਕੋਲੇ ਜਾਂ ਬੀਜੇਪੀ ਹੈ ਉਹਨਾਂ ਦੇ ਕੋਲੇ ਕਿਸਾਨਾਂ ਦੇ ਮਸਲੇ ਰੱਖ ਦੂੰ। ਬੀਬੀ ਜੀ ਆਈਏਐਸ ਸੀਗੇ ਉਦੋਂ ਵੀ ਰੱਖੇ ਜਾ ਸਕਦੇ ਸੀ, ਨਾ ਤਾਂ ਇਹ ਹੈ ਕਿ ਇਲੈਕਸ਼ਨ ਦੇ ਦਿਨਾਂ 'ਚ ਹੀ ਮੁੱਦੇ ਹੁੰਦੇ ਆ, ਬਹੁਤ ਟਾਈਮ ਹੋ ਗਿਆ ਸੀ, ਉਹ ਤਾਂ ਮੁੱਦੇ ਜੇ ਕਿਸਾਨਾਂ ਦੇ ਰੱਖਣੇ ਸੀ ਰੱਖ ਸਕਦੇ ਸੀ, ਪਰ ਕਿਸਾਨਾਂ ਦੇ ਵਿਦਰੋਹ ਦਾ ਸਾਹਮਣਾ ਜਾਂ ਵਿਰੋਧ ਦਾ ਸਾਹਮਣਾ ਉਹ ਬੀਬੀ ਜੀ ਨੂੰ ਕਰਨਾ ਪੈ ਰਿਹਾ। ਜਿੱਤਣ ਦੀ ਸਥਿਤੀ ਦੇ ਵਿੱਚ ਉਹ ਨਹੀਂ ਆ, ਉਹ ਹਰਾ ਕਿਹਨੂੰ ਸਕਦੇ ਆ? ਉਹਨਾਂ ਉਹ ਜਿਹੜੀਆਂ ਉਹ ਵੋਟਾਂ ਲੈ ਕੇ ਜਾਣਗੇ ਉਹ ਕਿਹਦੀਆਂ ਹੋਣਗੀਆਂ? ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਅਕਾਲੀ ਦਲ ਨੂੰ ਨੁਕਸਾਨ ਵੀ ਹੋ ਸਕਦਾ। ਪਰ ਦੂਜਾ ਪੱਖ ਇਹ ਵੀ ਹੈ ਕਿ ਜਿਹੜੀ ਉਹ ਵੋਟ ਹੈ ਐਂਟੀ ਇਨਕੰਬੈਂਸੀ ਫੈਕਟਰ ਦੇ ਰੂਪ 'ਚ ਵੀ ਭੁਗਤ ਸਕਦੀ ਹੈ, ਉਹ ਸ਼ਾਇਦ ਬੀਬੀ ਜੀ ਨੂੰ ਪੈ ਜੇ ਤੇ ਫਾਇਦਾ ਜਿਹੜਾ ਉਹ harsimrat kaur badal ਹੋਰਾਂ ਨੂੰ ਮਿਲ ਜੇ ਜਾਂ ਉਹ ਪਰਿਵਾਰ ਲੈ ਜਾਵੇ।
ਇਹ ਅਸੀਂ ਗੱਲ ਕਰੀਏ ਮੁੱਦਿਆਂ ਵਾਲੇ ਪਾਸੇ ਆਉਂਦੇ ਆ, ਜਿਹੜੇ gurmeet singh khudian ਜਿਹੜੇ ਕਿਸਾਨਾਂ ਦਾ ਜਿਹੜਾ ਵਿਰੋਧ ਆ ਬੀਜੇਪੀ ਦੇ ਉਮੀਦਵਾਰਾਂ ਨੂੰ ਤਾਂ ਪਰਮਪਾਲ ਸਿੱਧੂ ਨੂੰ ਤਾਂ ਕਰਨਾ ਪੈਂਦਾ, ਕਿਤੇ ਕਿਤੇ gurmeet singh khudian ਨੂੰ ਵੀ ਵਿਰੋਧ ਕਰਨਾ ਪੈ ਰਿਹਾ, ਉਸ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵਿਰੋਧ ਦਾ ਅਲਟੀਮੇਟਲੀ ਬੈਨੀਫੀਸ਼ੀਅਰੀ ਕੌਣ ਇੱਥੇ ਹੋਏਗਾ?
ਇੱਕ ਤਾਂ ਵੱਡੀ ਗੱਲ ਇਹ ਹੈ ਜੀ ਕਿ ਖੁੱਡੀਆਂ ਹੋਰਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਔਰ ਬਹੁਤੇ ਵਾਰੀ ਇਹ ਵੀ ਹੈ ਕਿ ਜਿਵੇਂ ਉਹਨਾਂ ਕੋਲੇ ਟਰਮਾ ਹੈ, ਤਾਂ ਉਹ ਲੋਕਾਂ ਦੀ ਗੱਲ ਸੁਣਦੇ ਵੀ ਆ। ਪਰ ਇੱਕ ਦਿਨ ਇਹੋ ਜਿਹੇ ਹਾਲਾਤ ਵੀ ਬਣੇ ਕਿ ਮੀਡੀਆ ਵਾਲਿਆਂ ਨੂੰ ਕਹਿਤਾ ਆਪਾਂ, ਜਿਹਦਾ ਬਾਅਦ ਚ ਨੋਟਿਸ ਵੀ ਲਿਆ ਕਿ ਜੀ ਤੁਸੀਂ ਕਵਰ ਨਾ ਕਰਿਓ। ਹੁਣ ਪਬਲਿਕ ਪਲੇਸ ਦੇ ਉੱਤੇ ਮੀਟਿੰਗ ਹੈ ਤੇ ਉੱਥੇ ਜੇ ਕੋਈ ਮੁੱਦਾ ਰੱਖੂ ਤਾਂ ਉਹਨੂੰ ਕਵਰ ਕਰਨ ਤੋਂ ਰੋਕਿਆ ਨਹੀਂ ਜਾ ਸਕਦਾ। ਉਹਨਾਂ ਨੂੰ ਇਹ ਹੈ ਕਿ ਕਿਉਂਕਿ ਗੱਲਾਂ ਉਹਨਾਂ ਦੇ ਵਿਰੁੱਧ ਭੁਗਤਦੀਆਂ। ਹਾਂ, ਇਹ ਗੱਲ ਜ਼ਰੂਰ ਹੈ ਕਿ ਉਹ ਜਿਹੜੀਆਂ ਵੋਟਾਂ ਜਾਂ ਜਿਹੜੇ ਮੁੱਦੇ ਨੇ ਕਿਸਾਨ ਯੂਨੀਅਨ ਚੱਕਦੀਆਂ, ਇਹਨਾਂ ਦਾ ਖੁੱਡੀਆਂ ਪਰਿਵਾਰ ਹੈ, ਜਿੱਥੇ ਵੀ ਜਾਂਦਾ ਇਹਨਾਂ ਦੇ ਦੋ ਬੇਟੇ ਨੇ ਜਾਂ ਖੁਦ ਉਹ ਜਾਂਦੇ ਆ, ਲੋਕ ਇਹਨਾਂ ਨੂੰ ਰੋਕਦੇ ਆ। ਔਰ ਜਿਹੜਾ ਮੈਂ ਪਲੱਸ ਪੁਆਇੰਟ ਇਹਨਾਂ ਦਾ ਕਹਿਣਾ ਕਿ ਇਹ ਉਹਨਾਂ ਦੀਆਂ ਗੱਲਾਂ ਸੁਣਦੇ ਵੀ ਆ, ਆਪਦੇ ਤਰੀਕੇ ਨਾਲ ਜਵਾਬ ਦਿੰਦੇ ਆ। ਪਰ ਸਭ ਤੋਂ ਵੱਡਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਨੂੰ ਮਾਨਸਾ ਦੇ ਵਿੱਚ ਕਰਨਾ ਪੈ ਰਿਹਾ। ਉੱਥੇ ਅਗਲੇ ਭ੍ਰਿਸ਼ਟਾਚਾਰ ਦਾ ਮੁੱਦਾ ਚੱਕ ਲੈਂਦੇ ਆ ਕਿ ਜੀ ਤੁਸੀਂ ਕਹਿੰਦੇ ਤੁਹਾਡੀ ਪਾਰਟੀ ਦੇ ਵਿੱਚ ਜ਼ੀਰੋ ਟੋਲਰੈਂਸ ਹੈ, ਭ੍ਰਿਸ਼ਟਾਚਾਰ ਨਹੀਂ ਹੋਊਗਾ। ਉਹ ਕਹਿਣਗੇ ਹਾਂਜੀ। ਫਿਰ ਇੱਕ ਦਿਨ ਕਿਸਾਨ ਯੂਨੀਅਨ ਵਾਲੇ ਕਹਿੰਦੇ ਫਿਰ ਆਹ ਤੁਹਾਡੇ ਨਾਲ ਜਿਹੜਾ ਮੰਤਰੀ ਬੈਠਾ, ਸਾਬਕਾ ਮੰਤਰੀ ਆ, ਵਿਧਾਇਕ ਆ ਮਾਨਸਾ ਤੋਂ, ਇਹਦੇ ਬਾਰੇ ਦੱਸੋ, ਇਹ ਭ੍ਰਿਸ਼ਟ ਸੀਗਾ, ਤੁਸੀਂ ਜੇਲ੍ਹ 'ਚ ਭੇਜਤਾ ਪਾਰਟੀ ਨੇ, ਹੁਣ ਇਹ ਤੁਹਾਡੇ ਨਾਲ ਸਟੇਜ ਤੇ ਦੁੱਧ ਧੋਤਾ ਕਿਵੇਂ ਹੋ ਗਿਆ? ਉਹਦਾ ਜਵਾਬ ਖੁੱਡੀਆਂ ਹੋਰਾਂ ਦੇ ਕੋਲੇ ਕੋਈ ਨਹੀਂ ਸੀ। ਇਸੇ ਤਰੀਕੇ ਨਾਲ ਇੱਕ ਦਿਨ ਫੇਰ ਕਿਸੇ ਹੋਰ ਨੇ ਪੁੱਛ ਲਿਆ, ਉਹ ਵੀ ਮਾਨਸਾ ਵਾਲੀ ਸਾਈਡ ਤੋਂ ਸੀ, ਕਿ ਜੀ ਇੱਥੇ ਪੈਸੇ ਲੈ ਕੇ ਬਦਲੀਆਂ ਕਰਾਉਣ ਵਾਲਾ ਜਾਂ ਹੋਰ ਕੰਮ ਚੱਲਦਾ। ਉਹ ਕਹਿੰਦਾ ਜੀ ਮੇਰੇ ਤਾਂ ਸਾਹਮਣੇ ਕਦੇ ਨਹੀਂ ਆਇਆ, ਕਹਿੰਦਾ ਤੁਹਾਡੇ ਨਾਲ ਉਹ ਫਲਾਨਾ ਬੰਦਾ ਬੈਠਾ ਪੀਲੀ ਪੱਗ ਵਾਲਾ। ਸੋ ਉਹੇ ਜਿਹੀਆਂ ਗੱਲਾਂ, ਇੱਕ ਤਾਂ ਇਹ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਲੋਕਾਂ ਨੂੰ ਬੋਲਣ ਲਾਇਆ ਤੇ ਉਹ ਹੁਣ ਉਹਨਾਂ ਦੇ ਮੂਹਰੇ ਬੋਲਣ ਲੱਗ ਗਿਆ, ਕਿਉਂਕਿ ਗੱਲਾਂ ਤਾਂ ਇਹਨਾਂ ਨੇ ਬਹੁਤ ਕੀਤੀਆਂ, ਗੱਲਾਂ ਦਾ ਕੜਾਹ ਵੀ ਬਹੁਤ ਬਣਾਇਆ, ਇੰਪਲੀਮੈਂਟ ਕੁਝ ਗੱਲਾਂ ਨਹੀਂ ਹੋਈਆਂ, ਉਹ ਅੜਿੱਕੇ ਖੁੱਡੀਆਂ ਹੋਰਾਂ ਦੇ ਵਾਸਤੇ ਲੱਗ ਰਹੇ ਆ। ਜਿਹੜੀ ਖੁੱਡੀਆਂ ਦੀ ਵੋਟ ਦਾ ਵਿਰੋਧ ਹੁੰਦਾ ਜੀ, ਉਹਦੇ 'ਚ ਫਿਰ ਉਹ ਕਿੱਧਰ ਜਾਣੀ ਹੈ ਇਹ ਸਵਾਲ ਹੈ। ਉਹ ਕਾਂਗਰਸ ਨੂੰ ਵੀ ਬੈਨੀਫਿਟ ਹੋ ਸਕਦਾ ਤੇ ਉਹ ਆਮ ਆਦਮੀ ਪਾਰਟੀ ਨੂੰ ਵੀ ਹੋ ਸਕਦਾ। ਬਿਨਾਂ ਸ਼ੱਕ ਇਹ ਗੱਲ ਹੈਗੀ ਹੈ ਕਿ ਜਿਹੜੀ ਵੋਟ ਖੁੱਡੀਆਂ ਨਾਲੋਂ ਟੁੱਟੂਗੀ ਬੀਜੇਪੀ ਨੂੰ ਨਹੀਂ ਪੈਂਦੀ ਉਹ, ਕਿਉਂਕਿ ਜੇ ਕਿਸਾਨਾਂ ਦੇ ਵਿਰੋਧ ਕਰਕੇ ਟੁੱਟੂਗੀ।
ਸੁਖਦੇਵ ਜੀ, ਗੱਲ ਇਹ ਹੈਗੀ ਕਿ ਇੱਥੇ ਚੋਣ ਮੁੱਦੇ ਕੀ ਬਣ ਰਹੇ ਆ? ਜਿਹੜਾ ਜ਼ਿਆਦਾਤਰ ਅਸੀਂ ਦੇਖਦੇ ਹਾਂ ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਮਾਮਲੇ ਆ, ਕਾਂਗਰਸ ਪਾਰਟੀ ਤੇ ਜਿਹੜੀਆਂ ਕੇਂਦਰ ਸਰਕਾਰ, ਜਿਹੜੀ ਕਾਂਗਰਸ ਹਾਈ ਕਮਾਂਡ ਨੇ ਜਾਂ ਰਾਹੁਲ ਗਾਂਧੀ ਨੇ 5 ਜਿਹੜੀਆਂ ਗਰੰਟੀਆਂ ਦਿੱਤੀਆਂ, 5 ਜਿਹੜੇ ਨਿਆਂ ਦੀ ਗੱਲ ਕੀਤੀ ਹੈ ਤੇ 25 ਗਰੰਟੀਆਂ ਦਿੱਤੀਆਂ, ਉਹਨਾਂ ਨੂੰ ਹੀ ਜ਼ਿਆਦਾਤਰ ਉਭਾਰਦੇ ਆ। ਉਹਦੇ ਵਿੱਚ ਰੁਜ਼ਗਾਰ ਦਾ ਮਾਮਲਾ, ਬੇਰੁਜ਼ਗਾਰੀ ਦਾ ਮਾਮਲਾ, ਭ੍ਰਿਸ਼ਟਾਚਾਰ ਦਾ ਮਾਮਲਾ, ਉਹ ਸਾਰੇ ਮਾਮਲੇ ਤੇ ਜਿਹੜੇ ਲੋਕਾਂ ਨਾਲ ਅਨਿਆਏ ਹੋਇਆ, ਜਿਨ੍ਹਾਂ ਨਾਲ ਧੱਕਾ ਹੋਇਆ, ਉਹ ਮਾਮਲੇ ਉਭਾਰਦੇ ਆ। ਤੁਸੀਂ ਕੀ ਸਮਝਦੇ ਹੋ ਇੱਥੇ ਮੁੱਦੇ ਕੀ ਬਣ ਰਹੇ ਆ ਬਠਿੰਡੇ ਦੀ ਚੋਣ ਦੇ ਵਿੱਚ? ਲੋਕਲ ਮੁੱਦੇ ਭਾਰੂ ਹੋ ਰਹੇ ਆ ਜਾਂ ਇਹ ਕੌਮੀ ਮੁੱਦੇ ਭਾਰੂ ਹੋ ਰਹੇ ਆ? ਕਿਸ ਕਿਸਮ ਦੇ ਮੁੱਦੇ ਬਣ ਰਹੇ?
ਹਲੇ ਤੱਕ ਤਾਂ ਜੀ ਖੈਰ ਮੁੱਦਿਆਂ ਤੇ ਸਿਆਸਤ ਸ਼ੁਰੂ ਨਹੀਂ ਹੋਈ, ਹੋਣੀ ਚਾਹੀਦੀ ਸੀਗੀ। ਦੂਜਾ ਜੰਮੂ ਸਾਹਿਬ ਇਹ ਹੈ ਕਿ ਜਿੰਨੇ ਵੀ ਇਹ ਸਾਡੇ ਸਿਆਸੀ ਲੋਕ ਹੈ, ਇੱਕ ਦੂਜੇ ਨੂੰ ਨਿੰਦਣ ਤੇ ਭੰਡਣ ਵਾਸਤੇ ਲੱਗੇ ਆ, ਆਪਦੀ ਬੱਲੇ ਬੱਲੇ ਤੇ ਦੂਜਿਆਂ ਦੀ ਵਿਰੋਧਤਾ ਜਿਹੜੀ ਉਹ ਅਕਸਰ ਕਰਨੀ ਹੁੰਦੀ ਹੈ ਉਹ ਕਰਦੇ ਆ। ਮੁੱਦਿਆਂ ਦੀ ਗੱਲ ਤਾਂ ਹਾਲੇ ਚੱਲੂ ਹੀ ਨਹੀਂ। ਗਰੰਟੀਆਂ ਦੀ ਗੱਲ ਹੈ, ਜਦੋਂ ਆਮ ਆਦਮੀ ਪਾਰਟੀ ਕਰਦੀ ਹੈ ਤਾਂ ਸਵਾਲ ਹੁੰਦੇ ਆ, ਹਰੇਕ ਕਹਿੰਦਾ ਬੁਢਾਪਾ ਪੈਨਸ਼ਨ, ਜਿਹੜੀਆਂ ਚੀਜ਼ਾਂ ਆਈਆਂ ਉਹਦਾ ਜ਼ਿਕਰ ਨਹੀਂ, ਉਹ ਸੌਰੀ 1000 ਰੁਪਇਆ ਮਹੀਨਾ ਵਾਲੀ ਗੱਲ ਹੈ ਜਿਹੜੀ ਬੀਬੀਆਂ ਵਾਸਤੇ, ਉਹਦਾ ਸਵਾਲ ਹੈ ਜਾਂ ਕੁਝ ਹੋਰ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਗੱਲਾਂ ਬਹੁਤ ਕੀਤੀਆਂ, ਇੰਪਲੀਮੈਂਟ ਸਾਰੀਆਂ ਹੋ ਨਹੀਂ ਸਕਦੀਆਂ ਸੀ ਤੇ ਹੋਈਆਂ ਵੀ ਨਹੀਂ। ਇਸ ਤਰੀਕੇ ਦੇ ਨਾਲ ਕਾਂਗਰਸ ਹੈ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਥੇ ਕੀ ਕੀਤਾ। ਬਾਦਲਾਂ ਦਾ ਜੇ ਗੱਲ ਕਰੀਏ ਤਾਂ ਉਹ ਆਪ ਦਾ ਇੱਕ ਖਾਸ ਜਿਹੜੀ ਗੱਲ ਆ ਉਹ ਲੈ ਕੇ ਆਉਂਦੇ ਆ ਕਿ ਅਸੀਂ ਏਮਸ ਲਿਆਂਦਾ, ਪਿਛਲੇ ਸਮੇਂ ਦੇ ਵਿੱਚ ਡਿਵੈਲਪਮੈਂਟ ਕੀਤੀ। ਹੁਣ ਕੱਲ ਬੀਬਾ harsimrat kaur badal ਆਏ, ਸਟੇਜ ਤੋਂ ਬੋਲ ਰਹੇ ਸੀ ਮੇਰੇ ਪਿੰਡ ਦੇ ਵਿੱਚ ਹੀ, ਕਹਿੰਦੇ ਜੀ 10 ਸਾਲ ਪਹਿਲਾਂ ਚਿੱਟਾ ਕਿਸੇ ਨੇ ਦੇਖਿਆ ਨਹੀਂ ਸੀ, ਹੁਣ ਚਿੱਟੇ ਨਾਲ ਮੌਤਾਂ ਹੋ ਰਹੀਆਂ। ਤੇ ਲੋਕਾਂ ਨੂੰ ਤਾਂ ਪਤਾ ਹੀ ਚਿੱਟਾ ਉਦੋਂ ਲੱਗਿਆ ਜਦੋਂ ਕਹਿੰਦੇ ਵੀ ਚਿੱਟਾ ਕੌਣ ਵਿਕਾਉਂਦਾ, ਅਗਲੇ ਕਹਿੰਦੇ ਮਜੀਠੀਆ। ਜਿਹੜਾ ਵਿਰੋਧੀ ਧਿਰ ਨੇ ਮੁੱਦਾ ਚੱਕਿਆ ਸੀ ਉਹ ਨਸ਼ਿਆਂ ਦਾ ਮੁੱਦਾ ਜਿਹੜਾ ਉਹ ਪੰਜਾਬ ਦੇ ਵਿੱਚ ਅਹਿਮ ਹੈ ਤੇ ਉਹ ਬਠਿੰਡੇ ਦੇ ਵਿੱਚ ਵੀ ਹੈ, ਪਰ ਕਦੇ-ਕਦੇ ਉੱਠਦਾ ਹੈ। ਇੱਕ ਇਹ ਹੈ ਜੀ ਕਿ ਜਿਹੜਾ ਖਾਸ ਕਰਕੇ ਮੈਂ ਜਿਹੜੇ ਸਮਾਗਮਾਂ ਦੀ ਗੱਲ ਕਰਾਂ ਕਿ ਸਿਆਸੀ ਲੋਕਾਂ ਦੇ ਜਿਹੜੇ ਸਮਾਗਮਾਂ, ਤੁਸੀਂ ਵੀ ਨੋਟ ਕਰਿਓ ਜਾਂ ਕੀਤਾ ਹੋਊ ਕਿ ਉੱਥੇ ਜਿਹੜੇ ਲੋਕ ਹੈ, ਜੇ ਅਕਾਲੀ ਦਲ ਦੀ ਰੈਲੀ ਹੈ ਤਾਂ ਸਿਰਫ ਉੱਥੇ ਅਕਾਲੀ ਸੁਣਨ ਜਾਂਦੇ ਆ, ਉਹ ਬਿਰਲੇ। ਜੇ ਕਾਂਗਰਸ ਦੀ ਰੈਲੀ ਹੈ ਕਾਂਗਰਸ ਵਾਲੇ ਜਾਂਦੇ, ਆਮ ਆਦਮੀ ਪਾਰਟੀ ਵਾਲੇ ਆਪ ਦੇ ਲੀਡਰ ਦੀ ਰੈਲੀ 'ਚ ਜਾਂਦੇ। ਇਸ ਕਰਕੇ ਉਹਨਾਂ ਨੇ ਬੋਲਣਾ ਨਹੀਂ ਹੁੰਦਾ, ਜਾਂ ਫਿਰ ਗਿਣਤੀ ਦੇ ਉਹ ਬੰਦੇ ਜਾਂਦੇ ਆ ਜਿਹੜਿਆਂ ਨੇ ਸਿਰਫ ਉੱਥੇ ਇਹਨਾਂ ਦੇ ਕਿਸੇ ਮੁੱਦੇ ਦਾ ਵਿਰੋਧ ਕਰਨਾ ਹੁੰਦਾ। ਆਮ ਮੁੱਦਿਆਂ ਦੀ ਰਾਜਨੀਤੀ ਕੋਈ ਨਹੀਂ ਕਰ ਰਿਹਾ। ਕਿਸਾਨ ਯੂਨੀਅਨ ਹੈ ਜਿਹੜੀਆਂ, ਖਾਸ ਕਰਕੇ BKU ਏਕਤਾ ਉਗਰਾਹਾਂ ਗਰੁੱਪ ਹੈ, ਉਹ ਇਸ ਬੈਲਟ 'ਚ ਸਰਗਰਮ ਹੈ, ਉਹ ਖੇਤੀ ਦੇ ਮੁੱਦੇ ਚੱਕਦੇ ਆ, ਉਹ BJP ਨੂੰ ਵੀ ਘੇਰਦੇ ਆ, ਉਹ ਆਮ ਆਦਮੀ ਪਾਰਟੀ ਨੂੰ ਵੀ ਘੇਰਦੇ ਆ। ਦੂਜੀਆਂ ਪਾਰਟੀਆਂ ਦੇ ਨਾਲ ਉਹਨਾਂ ਦਾ ਹਜੇ ਤੱਕ ਡਾਇਲਾਗ ਸਿੱਧਾ ਨਹੀਂ ਹੋਣਾ ਸ਼ੁਰੂ ਹੋਇਆ, ਹੋ ਜਾਣਾ ਚਾਹੀਦਾ। ਵੈਸੇ ਤਾਂ ਸਾਰਿਆਂ ਦੇ ਨਾਲ ਇਹ ਗੱਲ ਇਹ ਕਰਨੀ ਚਾਹੀਦੀ ਹੈ। ਮੁੱਦੇ ਤਾਂ ਰੁਜ਼ਗਾਰ ਦਾ ਜਿਹੜਾ ਉਹ ਅਹਿਮ ਹੈ ਬਠਿੰਡੇ ਦੇ ਵਾਸਤੇ, ਬੇਰੁਜ਼ਗਾਰੀ ਦਾ ਮੁੱਦਾ, ਪਰ ਸਭ ਤੋਂ ਜਿਹੜਾ ਅਹਿਮ ਮੁੱਦਾ ਹੈ ਜੀ ਉਹ ਵਿਸਾਰਿਆ ਜਾ ਰਿਹਾ, ਉਹ ਪਾਣੀ ਦਾ। ਹੁਣ ਤੁਸੀਂ ਦੇਖੋ ਕਿ ਬਠਿੰਡਾ ਜਿੱਥੋਂ ਕੈਂਸਰ ਟ੍ਰੇਨ ਚੱਲਦੀ ਹੁੰਦੀ ਸੀ, ਬੇਸ਼ੱਕ ਬਠਿੰਡੇ ਦੇ ਵਿੱਚ ਹੁਣ ਏਮਸ ਆ ਗਿਆ, ਇੱਕ ਕੈਂਸਰ ਦਾ ਹੋਰ ਹਸਪੀਟਲ ਹੈ, ਪਰ ਇੱਥੇ ਮਰੀਜ਼ਾਂ ਦੀ ਗਿਣਤੀ ਤਾਂ ਨਹੀਂ ਨਾ ਜੀ ਘਟੀ। ਸੋ ਉਹ ਮੁੱਦਾ ਹਜੇ ਬੇਸ਼ੱਕ ਉਹਦੀ ਜਾਂਚ ਵੀ ਨਹੀਂ ਹੋਈ ਕਿ ਸਿਰਫ ਪਾਣੀ ਕਰਕੇ ਹੁੰਦਾ ਜਾਂ ਕੋਈ ਹੋਰ ਹੈ, ਪਰ ਸਾਡਾ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਸ਼ੋਰਾ ਭਰਪੂਰ ਹੋ ਗਿਆ, ਪੀਣ ਵਾਲਾ ਪਾਣੀ ਹੈ ਇੱਥੇ ਆਮ ਲੋਕਾਂ ਦੇ ਕੋਲੇ ਰਿਹਾ ਨਹੀਂ, ਇਹ ਸਾਡਾ ਮੁੱਦਾ ਨਹੀਂ। ਰੁਜ਼ਗਾਰ ਦੇ ਵਸੀਲੇ ਆ ਜਿਹੜੇ ਉਹ ਕਿੰਨੇ ਕੁ ਹੈ? ਹੁਣ ਸਰਕਾਰ ਜਿਹੜਾ 45,000 ਨੌਕਰੀਆਂ ਦੇਣ ਦੀ ਪੰਜਾਬ ਸਰਕਾਰ ਗੱਲ ਕਰਦੀ ਹੈ, ਤਾਂ ਉਹ 4500 ਬੰਦਾ ਵੀ ਸਾਹਮਣੇ ਨਹੀਂ ਆਉਂਦਾ ਜਿਹੜਾ ਕਹਿੰਦਾ ਹੋਵੇ ਕਿ ਸਾਨੂੰ ਸਹੀ ਨੌਕਰੀ ਮਿਲ ਗਈ। ਕਿਉਂਕਿ ਜੇ ਕਿਸੇ ਨੂੰ ਪ੍ਰੋਬੇਸ਼ਨਲ ਪੀਰੀਅਡ ਤੇ ਰੱਖਿਆ ਜਾਂ ਇਹ ਹੈ ਕਿ ਜਿਹੜੇ ਪਹਿਲਾਂ ਟੀਚਰ ਵਗੈਰਾ ਸੀ ਉਹ ਵਾਰ-ਵਾਰ ਪ੍ਰੋਟੈਸਟ ਕਰਦੇ ਫਿਰਦੇ, ਉਹ ਕੌਣ ਹੈ? ਸੋ ਉਹ ਗੱਲਾਂ ਵੀ ਇੱਥੇ ਅਹਿਮ ਨੇ, ਪਰ ਮੈਨੂੰ ਲੱਗਦਾ ਕਿ ਮੁੱਦਿਆਂ ਤੋਂ ਸੱਖਣੀ ਸਿਆਸਤ ਇਸ ਵਕਤ ਜ਼ਿਆਦਾ ਭਾਰੂ ਹੈ ਜੀ।
ਤੇ ਤੁਹਾਡੇ 9 ਵੈਸੇ ਤਾਂ ਹਰੇਕ ਲੋਕ ਸਭਾ ਦੇ ਵਿੱਚ 9-9 ਵਿਧਾਨ ਸਭਾ ਹਲਕੇ ਆ, ਜੇ ਹਲਕਾ ਵਾਈਜ਼ ਦੇਖੀਏ ਤਾਂ ਉਹਦੇ 'ਚ ਕਿਸ ਕਿਸਮ ਦੀ ਸਥਿਤੀ ਲੱਗਦੀ ਹੈ, ਕਿੱਥੇ ਕੌਣ ਅੱਗੇ ਹੈ? ਜਿਵੇਂ ਲੰਬੀ ਹੈ, ਲੰਬੀ ਮਤਲਬ ਬੜੇ ਲੰਮੇ ਅਰਸੇ ਬਾਅਦ ਜਿਹੜਾ ਉੱਥੇ ਪਿਛਲੀ ਜਿਹੜੀ ਚੋਣ ਹੋਈ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਇਹਨਾਂ ਖੁੱਡੀਆਂ ਨੇ ਹਰਾਇਆ ਸੀਗਾ, ਹਲਕਾ ਵਾਈਜ਼ ਕਿਸ ਕਿਸਮ ਦੀ ਸਥਿਤੀ ਬਣਦੀ ਹੈ?
ਸਰਦੂਲਗੜ੍ਹ ਤੇ ਲੰਬੀ ਬਾਦਲ ਦੇ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਹੈ ਜੀ, ਅਕਾਲੀ ਦਲ ਬਾਦਲ ਦੇ ਵਾਸਤੇ। ਉਹਨਾਂ ਨੇ ਹੁਣ ਆਪਣੇ ਸਰਵੇ ਕਰਨ ਦੇ ਵਾਸਤੇ ਟੀਮ ਨੂੰ ਦੁਬਾਰਾ ਫਿਰ ਐਕਟਿਵ ਕੀਤਾ ਹੈ। ਉੱਥੇ ਖੁੱਡੀਆਂ ਹੋਰਾਂ ਦੀ ਵੀ ਸਥਿਤੀ ਬਹੁਤੀ ਮਜ਼ਬੂਤ ਨਹੀਂ ਹੈ, ਕਿਉਂਕਿ ਆਪਦਾ ਇਲਾਕਾ ਹੁੰਦਾ ਔਰ ਲੋਕਾਂ ਨੇ ਇਹ ਦੇਖਿਆ ਕਿ ਉਮੀਦਾਂ ਤਾਂ ਬਹੁਤ ਹੁੰਦੀਆਂ ਤੇ ਸਾਰੀਆਂ ਉਮੀਦਾਂ ਤੇ ਉਹ ਖਰੇ ਨਹੀਂ ਉਤਰ ਰਹੇ।
ਹਾਂਜੀ,
ਇਸ ਕਰਕੇ ਉਹਨਾਂ ਨੂੰ ਜਿਹੜਾ ਬਾਦਲ ਪਰਿਵਾਰ ਹੈ ਨਾ, ਉਹਨਾਂ ਨੂੰ ਵੱਡਾ ਡਰ ਇਹੀ ਹੈ ਕਿ ਇੱਥੋਂ ਨਾ ਲੂਜ਼ ਕਰ ਜਾਈਏ ਕਿਤੇ। ਵੈਸੇ ਤਾਂ ਪੂਰੀ ਸੀਟ ਹੈ ਜਿਹੜੀ ਉਹ ਵਕਾਰ ਦਾ ਸਵਾਲ ਹੈਗੀ ਹੈਗੀ, ਪਰ ਉਹਨਾਂ ਦਾ ਵੱਡਾ ਧਿਆਨ ਹੈ ਜਿਹੜਾ ਉਹ ਉੱਥੇ ਵੀ ਲੱਗਿਆ ਹੋਇਆ। ਤੇ ਲੋਕਾਂ ਨੇ ਵੀ ਉਹ ਉੱਥੋਂ ਦੇ ਇਲਾਕੇ ਦੇ ਲੋਕਾਂ ਨੇ ਵੀ ਦੇਖ ਲਿਆ ਕਿ ਜਿਹੜੇ ਕੰਮ ਹੈ ਜੇ ਕਰਾਉਣ ਦੇ ਵਾਸਤੇ ਅੱਜ ਵੀ ਬਾਦਲਾਂ ਦੇ ਟੈਲੀਫੋਨ ਚੱਲਦੇ ਆ ਜਾਂ ਦੂਜੀਆਂ ਧਿਰਾਂ ਦੀ ਗੱਲਬਾਤ ਨਹੀਂ ਸੁਣਦੇ, ਤਾਂ ਫਿਰ ਉਧਰ ਨੂੰ ਜਾਣਾ ਪੈ ਰਿਹਾ।
ਤੇ ਮੁੱਦੇ ਜੇ ਦੇਖਣੇ ਹੁਣ ਬਾਕੀ ਜਿਹੜਾ ਹੈਗਾ ਭੁੱਚੋ ਹਲਕਾ ਹੋ ਗਿਆ, ਰਾਖਵਾਂ ਇਹ ਵੀ ਭੁੱਚੋ ਰਾਖਵਾਂ, ਬਠਿੰਡਾ ਦਿਹਾਤੀ ਰਾਖਵਾਂ, ਇੱਕ ਬੁਢਲਾਡਾ, ਤਿੰਨ ਨੇ। ਸੋ ਤਿੰਨਾਂ ਹਲਕਿਆਂ ਦੇ ਵਿੱਚ ਵੀ ਸਮੱਸਿਆ ਉਹੀ ਹੈ। ਜੇ ਬਠਿੰਡੇ ਦੀ ਗੱਲ ਕਰੀਏ ਭੁੱਚੋ ਹਲਕੇ ਦੀ, ਤਾਂ ਭੁੱਚੋ ਹਲਕੇ ਦੇ ਵਿੱਚ ਅਕਾਲੀ ਦਲ ਠੀਕ ਜਾ ਰਿਹਾ, ਮਤਲਬ ਇੱਥੇ ਹਜੇ ਆਮ ਆਦਮੀ ਪਾਰਟੀ ਦੀ ਉਹੇ ਜਿਹੀ ਵੇਵ ਨਹੀਂ ਹੈ। ਕੁਝ ਥਾਵਾਂ ਦੇ ਉੱਤੇ ਇਹ ਵੀ ਹੈ ਜਿਹੜਾ ਅਗਲਾ ਹੈਗਾ ਜੀ ਪੱਖ ਕਿ ਬੇਸ਼ੱਕ ਆਮ ਆਦਮੀ ਪਾਰਟੀ ਦੇ ਕੁਝ ਲੋਕ ਨੇ, ਉਹ ਤੁਰੇ ਤਾਂ gurmeet singh khudian ਹੋਰਾਂ ਦੇ ਨਾਲ ਫਿਰਦੇ ਨੇ, ਪਰ ਉਹਨਾਂ ਨੂੰ ਜਿਤਾਉਣਾ ਕਿੰਨਾ ਕੁ ਚਾਹੁੰਦੇ ਨੇ, ਉਹਨਾਂ ਦਾ ਦਿਲੋਂ ਸਹਿਯੋਗ ਕਿੰਨਾ ਕੁ ਕਰਦੇ ਨੇ, ਇਹ ਗੱਲਾਂ ਜ਼ਰੂਰ ਦੇਖਣ ਵਾਲੀਆਂ। ਤਲਵੰਡੀ ਸਾਬੋ ਦੇ ਵਿੱਚ ਜੀਤ ਮਹਿੰਦਰ ਹੋਰਾਂ ਦਾ, ਕਿਉਂਕਿ ਉਹ ਹਲਕਾ ਰਿਹਾ, ਉੱਥੇ ਜੀਤ ਮਹਿੰਦਰ ਹੋਰੇ ਅੱਪ ਜਾ ਰਹੇ ਨੇ ਹਜੇ ਤੱਕ। ਇਸੇ ਤਰੀਕੇ ਦੇ ਨਾਲ ਜੇ ਬਠਿੰਡਾ ਸ਼ਹਿਰੀ ਦੀ ਗੱਲ ਕਰਨੀ ਹੋਵੇ ਤਾਂ ਇੱਥੇ ਵੀ ਕਾਂਗਰਸ ਦੇ ਵੱਲੋਂ ਵਾਹਵਾ ਜ਼ੋਰ ਲਾਇਆ ਜਾ ਰਿਹਾ, ਪਰ ਇੱਥੇ ਅਕਾਲੀ ਦਲ ਹੈ ਜਿਹੜਾ, ਉਹਨਾਂ ਦਾ ਮਜ਼ਬੂਤ ਪੱਖ ਇਹ ਹੈ ਕਿ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਜਿਹੜੀ ਉਹਨਾਂ ਦੇ ਰਾਜ ਦੇ ਵੇਲੇ ਹੋਈ ਜਾਂ ਬੀਬੀ ਜੀ ਦੇ ਜਦੋਂ ਉਹ ਕੈਬਨਿਟ ਦੇ ਵਿੱਚ ਸੀ ਉਦੋਂ ਕੁਛ ਨਾ ਕੁਛ ਆਇਆ ਜਾਂ ਜਿੰਨਾ ਵੀ ਆਇਆ, ਉਹਦਾ ਜਿਹੜਾ ਪ੍ਰਭਾਵ ਆ ਉਹ ਲੋਕਾਂ ਤੇ ਹੈਗਾ। ਉੱਥੋਂ ਬੇਸ਼ੱਕ ਆਮ ਆਦਮੀ ਪਾਰਟੀ ਦੇ ਵਲੰਟੀਅਰ ਜ਼ੋਰ ਉਹ ਲਾ ਰਹੇ ਨੇ। ਮੈਨੂੰ ਇਹ ਵੀ ਲੱਗਦਾ ਕਿ ਬਠਿੰਡਿਓਂ ਹਲੇ ਉਹ ਅੱਪ ਜਾ ਰਹੇ ਨੇ ਅਕਾਲੀ ਦਲ ਵਾਲੇ। ਮਾਨਸਾ ਦੇ ਵਿੱਚ ਫੇਰ ਅੜਿੱਕਾ ਆ ਗਿਆ ਜੀ। ਮਾਨਸਾ ਦੇ ਵਿੱਚ ਕਾਂਗਰਸ ਹੈ ਜਿਹੜੀ ਉਹ ਥੋੜ੍ਹੀ ਜਿਹੀ ਵਧੀਆ, ਕਿਉਂਕਿ ਸਿੱਧੂ ਮੂਸੇਵਾਲੇ ਦਾ ਇਲਾਕਾ, ਉੱਥੇ ਆਮ ਆਦਮੀ ਪਾਰਟੀ ਜਿਹੜੀ ਹੈ ਉਹਨੂੰ ਉਹਦਾ ਨੁਕਸਾਨ ਹੋ ਰਿਹਾ। ਦੂਜਾ ਇਹ ਹੈ ਕਿ ਉੱਥੋਂ ਜਿਹੜੇ ਸਿੰਗਲਾ ਸਾਹਿਬ ਜਿੱਤੇ ਸੀ, ਉਹਨਾਂ ਦੀ ਮੈਂ ਜਿਵੇਂ ਪਹਿਲਾਂ ਗੱਲ ਕਰਕੇ ਹਟਿਆ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਵੀ ਔਰ ਸਿੰਗਲੇ ਹੋਰਾਂ ਦੇ ਮਨ ਦੇ ਵਿੱਚ ਵੀ ਇਹੀ ਹੈ। ਮੈਨੂੰ ਤਾਂ ਇੱਥੋਂ ਤੱਕ ਵੀ ਸੁਣਿਆ ਸੀ ਕਿ ਉਹਨਾਂ ਨੇ ਵੀ ਤਿਆਰੀ ਤਾਂ ਕਰੀ ਹੋਈ ਆ ਬੀਜੇਪੀ 'ਚ ਜਾਣ ਦੀ, ਜਾਂਦੇ ਆ ਨਹੀਂ ਜਾਂਦੇ, ਕਦੋਂ ਜਾਂਦੇ ਆ ਤਾਂ ਪਤਾ ਨਹੀਂ, ਪਰ ਉਹ ਬੇਸ਼ੱਕ ਹੁਣ ਮੁੱਖ ਮੰਤਰੀ ਦੇ ਨਾਲ ਵੀ ਗੱਡੀ 'ਚ ਚੜ੍ਹ ਜਾਂਦੇ ਆ ਲੋਕ, ਉਸ ਦੀ ਵੀ ਚਰਚਾ ਕਰਦਾ ਕਿ ਤੁਹਾਡਾ ਸਟੈਂਡ ਕੀ ਹੈ ਭਾਈ, ਖਾਸ ਕਰਕੇ ਮੁੱਖ ਮੰਤਰੀ ਤੇ ਸਵਾਲ ਹੁੰਦਾ। ਤਾਂ ਉੱਥੇ ਵੀ ਜਿਹੜਾ ਐਜ ਹੈ ਉਹ ਆਮ ਆਦਮੀ ਪਾਰਟੀ ਦੀ ਥਾਂ ਦੇ ਉੱਤੇ ਕਾਂਗਰਸ ਨੂੰ ਮਿਲਣ ਦੇ ਆਸਾਰ ਵੱਧਦੇ ਆ, ਕਿਉਂਕਿ ਇੱਕ ਸਿੱਧੂ ਮੂਸੇਵਾਲੇ ਦਾ ਫੈਕਟਰ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਇੱਕ ਹੋਰ ਵੀ ਗੱਲ ਚੱਲੀ ਸੀ ਕਿ ਸਰਦਾਰ ਬਲਕੌਰ ਸਿੰਘ ਹੋਰਾਂ ਨੂੰ ਕੁਛ ਕੁ ਧਿਰਾਂ ਜ਼ੋਰ ਲਾ ਰਹੀਆਂ ਕਿ ਤੁਸੀਂ ਇੰਡੀਪੈਂਡੈਂਟ ਮੈਦਾਨ ਦੇ ਵਿੱਚ ਆਓ। ਮੇਰੇ ਕੋਲ ਤਾਂ ਉਦੋਂ ਤੱਕ ਇਹ ਵੀ ਇਨਫੋਰਮੇਸ਼ਨ ਆਈ ਸੀ ਕਿ ਸ਼ਾਇਦ ਉਹ ਜੀਤ ਮਹਿੰਦਰ ਸਿੱਧੂ ਨੂੰ ਰੀਪਲੇਸ ਕਰਕੇ ਕਾਂਗਰਸ ਇਹ ਵੀ ਚਾਹੁੰਦੀ ਹੈ ਕਿ ਮੂਸੇਵਾਲੇ ਦੇ ਪਿਤਾ ਜੀ ਇੱਥੋਂ ਸਾਡੇ ਵੱਲੋਂ ਆ ਜਾਣ, ਪਰ ਉਸੇ ਸ਼ਾਮ ਜਦੋਂ ਉਹ ਮੀਟਿੰਗ ਹੁੰਦੀ ਹੈ ਤਾਂ ਉਹ ਕਹਿੰਦੇ ਆ ਕਿ ਜਿਵੇਂ ਪਾਰਟੀ ਕਹੂ ਮੈਂ ਉਹਨਾਂ ਦੇ ਨਾਲ ਆ। ਤਾਂ ਇਹਦਾ ਕਰਕੇ ਜੀਤ ਮਹਿੰਦਰ ਸਿੱਧੂ ਹੋਰਾਂ ਦੇ ਹੱਕ ਦੇ ਵਿੱਚ ਉੱਥੇ ਉਹ ਵੀ ਲੋਕ ਹੋਣਗੇ ਜਿਹੜੇ ਸਰਗਰਮ ਹੈ ਸਿੱਧੂ ਮੂਸੇਵਾਲੇ ਦੀ ਵਿਚਾਰਧਾਰਾ ਨੂੰ ਲੈ ਕੇ ਜਾਂ ਉਹਦੇ ਗੀਤਾਂ ਦੇ ਨਾਲ ਜਾਂ ਉਹਨਾਂ ਦੇ ਪਰਿਵਾਰ ਦੇ ਨਾਲ ਸਿੰਪਥੀ ਰੱਖਦੇ ਆ। ਇੱਕ ਚੀਜ਼ ਹੋਰ ਜੀ, ਉੱਥੇ ਮੈਂ ਉਦੋਂ ਇਹ ਵੀ ਗੱਲ, ਉੱਥੇ ਕੁਛ ਇਲਾਕੇ ਦੇ ਲੋਕ ਮੈਨੂੰ ਮਿਲੇ ਸੀ, ਮੈਂ ਕਿਹਾ ਕਿਵੇਂ ਰਹੂਗਾ ਕਿ ਜੇ ਸਰਦਾਰ ਬਲਕੌਰ ਸਿੰਘ ਹੋਰਾਂ ਨੂੰ ਕਾਂਗਰਸ ਟਿਕਟ ਦੇ ਦਿੰਦੀ ਹੈ? ਕਹਿੰਦੇ ਜੇ ਆਜ਼ਾਦ ਮੈਦਾਨ 'ਚ ਆ ਜਾਣ ਤਾਂ ਜਿੱਤ ਸਕਦੇ ਆ, ਜੇ ਕਾਂਗਰਸ ਦੀ ਚੋਣ ਤੋਂ ਲੜਦੇ ਤਾਂ ਸਿੱਧੂ ਮੂਸੇਵਾਲੇ ਨੂੰ ਨਹੀਂ ਜਿਤਾਇਆ ਸੀ ਇਹਨਾਂ ਲੋਕਾਂ ਨੇ, ਉਹਨਾਂ ਨੂੰ ਕਿੱਥੋਂ ਜਿਤਾ ਦੇਣਗੇ। ਸੋ ਇਹ ਵੀ ਫੈਕਟ ਸੀ ਤੇ ਸ਼ਾਇਦ ਉਹਨਾਂ ਨੇ ਵਧੀਆ ਵੀ ਡਿਸੀਜਨ ਲਿਆ ਕਿ ਉਹ ਚੋਣ ਨਹੀਂ ਲੜ ਰਹੇ।
ਅਲਟੀਮੇਟਲੀ ਤੁਹਾਨੂੰ ਇਹ ਲੱਗਦਾ ਵੀ ਬਲਕੌਰ ਸਿੰਘ ਜਿਹੜੇ ਮੂਸੇਵਾਲੇ ਦੇ ਪਿਤਾ, ਉਹਨਾਂ ਦਾ ਯੋਗਦਾਨ, ਮਤਲਬ ਉਹਨਾਂ ਦੇ ਜਿਹੜਾ ਕਿਹਦੀ ਮਦਦ ਕਰਦੇ, ਵੈਸੇ ਤਾਂ ਉਹ ਕਾਂਗਰਸ ਦੀ ਮਦਦ ਤੇ ਆਏ ਹੋਏ, ਮਤਲਬ ਉਹਦਾ ਇੱਕ ਫੈਕਟਰ ਰਹੇਗਾ ਇਸ ਚੋਣ ਦੇ ਵਿੱਚ।
ਉਹਦੇ ਦੋ ਤਿੰਨ ਕਾਰਨ ਹੈ ਜੀ। ਇੱਕ ਤਾਂ ਸਰਦਾਰ ਬਲਕੌਰ ਸਿੰਘ ਹੋਰੇ, ਉਹ ਕਿਹਦੀ ਸਿੱਧੀ ਸਪੋਰਟ ਕਰਦੇ ਆ। ਦੂਜਾ ਇਹ ਹੈ ਕਿ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ lakha sidhana ਬਹੁਤ ਸਰਗਰਮ ਹੈ, ਉਹ ਵੀ ਵਾਰ-ਵਾਰ ਇਹੀ ਗੱਲਾਂ ਕਰਦਾ ਰਿਹਾ। ਹੁਣ ਜੇ ਸਿੱਧੂ ਦੀ ਫੈਮਿਲੀ ਕਾਂਗਰਸ ਦੀ ਸਪੋਰਟ ਕਰਦੀ ਹੈ ਜਾਂ ਉਹ ਚੁੱਪ ਰਹਿੰਦੀ ਹੈ, ਤਾਂ ਵੀ ਫਿਰ ਸਵਾਲ ਇਹ ਹੈ ਕਿ ਜਿਹੜੀਆਂ ਵੋਟਾਂ lakha sidhana ਲੈ ਕੇ ਜਾਊ, ਉਹ ਕਿਹਦੀਆਂ ਖਰਾਬ ਹੋਣਗੀਆਂ? ਤਾਂ ਕਿਉਂਕਿ ਉਹ ਬਾਦਲਾਂ ਦੇ ਖਿਲਾਫ ਲਗਾਤਾਰ ਬੋਲ ਰਹੇ ਨੇ, ਆਮ ਆਦਮੀ ਪਾਰਟੀ ਤੇ ਸਵਾਲ ਚੱਕ ਰਹੇ ਨੇ। ਨਿਸ਼ਾਨਾ ਤਾਂ ਕਾਂਗਰਸ ਦੇ ਉੱਤੇ ਵੀ ਹੁੰਦਾ, ਪਰ ਕਾਂਗਰਸ ਦੇ ਉੱਤੇ ਓਡਾ ਨਹੀਂ ਹੈ। ਤਾਂ ਫਿਰ ਮੈਨੂੰ ਇਹ ਲੱਗਦਾ ਕਿ ਜਿਹੜੀਆਂ ਬਾਦਲਾਂ ਦੀਆਂ ਕੁਝ ਕੁ ਵੋਟਾਂ ਨੇ ਉਹ ਵੀ ਖਰਾਬ ਹੋਣਗੀਆਂ, ਜਿਹੜੀਆਂ ਅਕਾਲੀ ਦਲ ਤੋਂ ਅੱਕੇ, ਸੌਰੀ, ਆਮ ਆਦਮੀ ਪਾਰਟੀ ਤੋਂ ਅੱਕੇ ਹੋਏ ਲੋਕ ਨੇ, ਉਹ ਵੀ ਸ਼ਾਇਦ ਕਿਸੇ ਹੱਦ ਤੱਕ ਜਿਹੜੀ ਨੌਜਵਾਨੀ ਹੈ ਉਹ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਭੁਗਤ ਜੂ। ਪਰ ਜਿੱਡੀ ਗੱਲ ਲੱਖੇ ਸਿਧਾਣੇ ਦੀ ਆਪਦੇ ਵਿਧਾਨ ਸਭਾ ਹਲਕੇ ਦੇ ਵੇਲੇ ਇਲੈਕਸ਼ਨ ਦੇ ਵਿੱਚ ਸੀ, ਪੂਰੀ ਚਰਚਾ ਸੀ, ਇਸ ਚੋਣ ਚਰਚਾ ਦੇ ਵਿੱਚ ਉਹਨਾਂ ਦੀ ਬਹੁਤੀ ਸਰਗਰਮੀ ਨਜ਼ਰ ਨਹੀਂ ਆਉਂਦੀ, ਓਡੀ ਨਹੀਂ ਬੇਸ਼ੱਕ, ਕਿਉਂਕਿ ਉਹਦਾ ਜਿਹੜਾ ਸਾਥੀ ਹੈ ਭਾਨਾ ਸਿੱਧੂ, ਉਹ ਲੰਬੀ ਵਾਲੇ ਪਾਸੇ ਪ੍ਰਚਾਰ ਕਰਦੇ ਫਿਰਦੇ ਆ ਤੇ ਲੱਖਾ ਬਾਕੀ ਹਲਕਿਆਂ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਉਹਦਾ ਬਹੁਤਾ ਅਸਰ ਜਿਹੜਾ ਨੁਕਸਾਨ ਉਹ ਆਮ ਆਦਮੀ ਪਾਰਟੀ ਨੂੰ ਤੇ ਅਕਾਲੀ ਦਲ ਨੂੰ ਹੋ ਸਕਦਾ। ਫਾਇਦਾ ਕਿਹਨੂੰ ਹੋ ਜੂ, ਇਹਦਾ ਟਾਈਮ ਹੀ ਦੱਸੂ ਜੀ।
ਤੇ ਲੱਗਦਾ ਕਿ ਇੱਥੇ ਟ੍ਰਾਇੰਗੂਲਰ ਕੰਟੈਸਟ ਬਣ ਸਕਦਾ, ਤਿਕੋਣਾ ਮੁਕਾਬਲਾ ਹੋ ਸਕਦਾ ਕਿ ਚਾਰ ਕੋਨਾ ਹੋਏਗਾ ਜਾਂ ਸਿੱਧਾ ਡਾਇਰੈਕਟ ਫਾਈਟ ਹੋਏਗੀ?
ਬਣੂਗਾ ਜੀ। ਨਹੀਂ, ਵੱਧ ਤੋਂ ਵੱਧ ਤਿਕੋਣਾ ਹੋ ਸਕਦਾ ਜੀ। ਉਹਦੇ 'ਚ ਇਹ ਹੈ ਕਿ ਹੁਣ ਜਿਵੇਂ ਨਾਮਜ਼ਦਗੀ ਪੱਤਰ ਇੱਕ ਅੱਧੇ ਦਿਨ 'ਚ ਭਰੇ ਜਾਣੇ ਹੈਗੇ, ਕੱਲ੍ਹ ਹੀ ਸ਼ਾਇਦ ਇੱਥੇ ਜੀਤ ਮਹਿੰਦਰ ਸਿੱਧੂ ਹੋਰਾਂ ਦੇ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਵੱਡੀ ਲੀਡਰਸ਼ਿਪ ਹੈ ਜੇ ਉਹ ਵੀ ਸਿੱਧੂ ਹੋਰਾਂ ਦੇ ਨਾਲ ਆ ਕੇ ਖੜ ਜਾਏ ਤਾਂ ਉਹ ਧੜੱਲੇਦਾਰ ਆਗੂ ਨੇ। ਉਹਦੇ ਦੋ ਕਾਰਨ, ਇੱਕ ਇਹ ਹੈ ਕਿ ਉਹ ਜਿਹੜਾ ਤਲਵੰਡੀ ਸਾਬੋ ਵਾਲੇ ਹਲਕੇ ਤੋਂ ਜਿੱਤਦੇ ਰਹੇ ਨੇ, ਦੂਜਾ ਉਹਨਾਂ ਦਾ ਜਿਹੜਾ ਪਿੰਡ ਹੈ ਉਹ ਵਿਧਾਨ ਸਭਾ ਹਲਕਾ ਬਠਿੰਡਾ ਦੇ ਹੱਥ 'ਚ ਆ ਜਾਂਦਾ ਤੇ ਉਹਨਾਂ ਦੇ ਪਿੰਡ ਦਾ ਪਿਛੋਕੜ ਹੈ ਉਹ ਸਾਡੇ ਪਿੰਡ ਭੂਲੇ ਨਾਲ ਜੁੜ ਜਾਂਦਾ, ਥੋੜਾ ਬਹੁਤ ਅਸਰ ਇੱਧਰ ਵੀ ਪਊ। ਇੱਕ ਜਿਹੜਾ ਏਮਸ ਇੰਸਟੀਚਿਊਟ ਹੈ ਉਹ ਉਹਨਾਂ ਦਾ ਹੈ ਜਾਂ ਉਹਨਾਂ ਦੀ ਹਿੱਸੇਦਾਰੀ ਹੈ, ਤਾਂ ਉਹ ਉਹਨਾਂ ਚੀਜ਼ਾਂ ਦਾ ਅਸਰ ਜਾਂ ਉਹਨਾਂ ਦੇ ਜਿਹੜਾ ਸਟਾਫ ਹੁੰਦਾ ਜਾਂ ਕਿਤੇ ਨਾ ਕਿਤੇ ਉਹ ਗੱਲਾਂ ਥੋੜਾ ਬਹੁਤ ਅਸਰ ਛੱਡਦੀਆਂ। ਬਾਕੀ ਇਹ ਹੈ ਕਿ ਉਹਨਾਂ ਦੀ ਕਾਰਜਸ਼ੀਲਤਾ ਕਿੰਨੀ ਹੈ, ਕਾਂਗਰਸ ਕਿੰਨੀ ਸਰਗਰਮੀ ਦੇ ਨਾਲ ਇਸ ਇਲਾਕੇ 'ਚ ਵਿਚਰ ਸਕਦੀ ਹੈ। ਤਾਂ ਇੱਥੋਂ ਸੁਭਾਵਨਾ ਕੁਛ ਕੁ ਲੱਗਦੀਆਂ ਜੰਮੂ ਸਾਹਿਬ ਕਿ ਉਹਦਾ ਕਰਕੇ ਉਹ ਇੱਥੋਂ ਮੁਕਾਬਲੇ ਦੇ ਵਿੱਚ ਜਿਹੜਾ ਤਿਕੋਣਾ ਮੁਕਾਬਲਾ ਉਹਦੇ 'ਚ ਆ ਸਕਦੇ ਆ। ਪਰ ਸਭ ਤੋਂ ਵੱਧ ਜ਼ੋਰ ਹੈ ਜਿਹੜਾ ਇੱਥੇ ਬਾਦਲਾਂ ਦਾ ਹੀ ਲੱਗਿਆ ਹੋਇਆ। ਤੇ ਇਹ ਗੱਲ ਮੈਨੂੰ ਲੱਗਦਾ ਕਿ ਸ਼ਾਇਦ ਹੋਰ ਵੀ ਦਰੁਸਤ ਹੋਊਗੀ ਜੇ ਕਰੀਏ ਕਿ ਕਿਤੇ ਨਾ ਕਿਤੇ ਖੁੱਡੀਆਂ ਹੋਰਾਂ ਨੂੰ ਇਹ ਵੀ ਲੱਗਦਾ ਜਾਂ ਉਹਦੇ ਸਮਰਥਕ ਹੈ ਕਿ ਉਹਨਾਂ ਨੂੰ ਵੀ ਪੰਜਾਬ ਦੀ ਸਿਆਸਤ ਚੋਂ ਆਊਟ ਕਰਨ ਦੇ ਵਾਸਤੇ ਮੈਦਾਨ 'ਚ ਲਿਆਂਦਾ ਗਿਆ, ਵੀ ਜੇ ਹਾਰ ਜਾਂਦੇ ਨੇ ਤਾਂ ਵੀ ਪਾਰਟੀ ਨੇ ਕਿਤੇ ਨਾ ਕਿਤੇ, ਕਿਉਂਕਿ ਇੱਥੇ ਅੰਦਰ ਖਾਤੇ ਦਾ ਕਾਫੀ ਕੁਝ ਚੱਲਦਾ, ਵੀ ਉਹਨਾਂ ਨੇ ਸਵਾਲ ਖੜੇ ਕਰ ਹੀ ਦੇਣੇ ਆ ਕਿ ਦੇਖੋ ਜੀ ਤੁਸੀਂ ਆਪਦੀ ਸੀਟ ਨਹੀਂ ਬਚਾ ਸਕੇ, ਤੁਹਾਨੂੰ ਕੈਬਨਿਟ 'ਚ ਵੀ ਕਿਵੇਂ ਰੱਖੀਏ। ਤੇ ਜੇ ਕਿਤੇ ਉਹ ਜਿੱਤ ਜਾਂਦੇ ਆ ਤਾਂ ਫਿਰ ਇਹ ਹੈ ਕਿ ਪੰਜਾਬ ਦੀ ਸਿਆਸਤ ਤੋਂ ਦੂਰ ਹੋ ਜਾਣਗੇ, ਪਰ ਉਹਨਾਂ ਦਾ ਨਾਮ ਬਹੁਤ ਵੱਡਾ ਬਣ ਜੂ ਫਿਰ ਕਿ ਪਹਿਲਾਂ ਬਾਦਲ ਸਾਹਿਬ ਨੂੰ ਹਰਾਇਆ ਤੇ ਬਾਅਦ ਦੇ ਵਿੱਚ ਉਹਨਾਂ ਦੀ ਨੂੰਹ ਨੂੰ ਹਰਾਇਆ।
ਅਲਟੀਮੇਟਲੀ ਤੁਹਾਨੂੰ ਲੱਗਦਾ ਵੀ ਸਿੱਧਾ ਕੰਟੈਸਟ ਜਾਂ ਟ੍ਰਾਇੰਗੂਲਰ ਕੰਟੈਸਟ ਹੋਣ ਦੀ ਜ਼ਿਆਦਾ ਸੰਭਾਵਨਾ ਹੈ? ਤੇ ਮੁੱਖ ਮੰਤਰੀ ਨੇ ਵੀ ਗੇੜੇ ਲਾਏ ਪਿਛਲੇ ਦਿਨ ਹੀ, ਜਦੋਂ ਮੁੱਖ ਮੰਤਰੀ ਆਏ ਸੀਗੇ, ਉੱਥੇ ਕਿਸਾਨਾਂ ਨੇ ਵਿਰੋਧ ਕੀਤਾ ਸੀ, ਉਹਨਾਂ ਨੂੰ ਅਰੈਸਟ ਕਰ ਦਿੱਤਾ, ਕਰ ਲਿਆ, ਹਿਰਾਸਤ 'ਚ ਲੈ ਲਿਆ ਗਿਆ ਸੀ, ਉਹਦਾ ਵੀ ਕੋਈ ਅਸਰ ਹੋਏਗਾ?
ਅਸਲ 'ਚ ਵਿਰੋਧ ਉਹ ਗੱਲਾਂ ਦਾ ਅਸਰ ਤਾਂ ਲੋਕਾਂ 'ਚ ਹੁੰਦਾ ਜੀ, ਪਰ ਕੁਝ ਪਰਸੈਂਟ ਲੋਕਾਂ 'ਚ ਮੈਨੂੰ ਲੱਗਦਾ ਹੋਊਗਾ, ਕਿਉਂਕਿ ਜੇ ਯੂਨੀਅਨ ਕਿਸੇ ਕਿਸਾਨ ਯੂਨੀਅਨ ਵਗੈਰਾ ਵਾਲੇ ਜਾਂਦੇ ਨੇ ਤਾਂ ਉਹਨਾਂ ਦੀ ਗਿਣਤੀ ਵੀ ਉਹੋ ਜਿਹੀ ਹੁੰਦੀ ਹੈ, ਉਹਨਾਂ ਦੇ ਪੈਰੋਕਾਰ ਉਹੋ ਜਿਹੇ ਹੁੰਦੇ ਆ, ਜਿਹੜੇ ਫਾਲੋਅਰਸ ਵਗੈਰਾ ਨੇ ਜਾਂ ਸਮਰਥਕ ਹੈ। ਇਸੇ ਤਰੀਕੇ ਨਾਲ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ, ਵਿਰੋਧ ਤਾਂ ਹੋ ਰਿਹਾ, ਪਰ ਲੋਕਾਂ 'ਚ ਇੱਕ ਗੱਲ ਹੋਰ ਜਾਂਦੀ ਹੈ ਨਾ, ਬਾਕੀਆਂ 'ਚ ਵੀ ਬੇਸ਼ੱਕ ਉਹਨਾਂ ਦੇ ਹਮਾਇਤੀ ਹੋਣ ਜਾਂ ਨਾ, ਕਿ ਯਾਰ ਇਹੀ ਲੋਕ ਹੈ ਜਿਹੜੇ ਕਹਿੰਦੇ ਸੀ ਕਿ ਭਾਈ ਅਸੀਂ ਤਾਂ ਬਿਨਾਂ ਸਿਕਿਉਰਿਟੀ ਤੋਂ ਚੱਲਿਆ ਕਰਾਂਗੇ। ਸੁਖਬੀਰ ਬਾਦਲ 21 ਏਕੜ 22 ਏਕੜ 'ਚ ਕਹਿੰਦੇ ਹੁੰਦਾ ਸੀ ਬਿਨਾਂ ਸਿਕਿਉਰਿਟੀ ਤੋਂ ਆ ਕੇ ਦਿਖਾਵੇ, ਵੀ ਇਹ ਏਡੀ ਸਿਕਿਉਰਿਟੀ ਨਾਲ ਆਉਂਦੇ ਆ, ਜੇ ਕੋਈ ਪ੍ਰਦਰਸ਼ਨ ਕਰਨਾ ਚਾਹੁੰਦਾ, ਜੇ ਕੋਈ ਸਵਾਲ ਖੜੇ ਕਰਨਾ ਚਾਹੁੰਦਾ, ਉਹਨੂੰ ਘੇਰ ਲੈਂਦੇ ਆ। ਸੋ ਉਹ ਗੱਲਾਂ ਦਾ ਲੋਕਾਂ 'ਚ ਅਸਰ ਤਾਂ ਪੈਂਦਾ, ਪਰ ਫੇਰ ਵੀ ਮੈਂ ਜਿਹੜਾ ਦੇਖਦਾ ਕਿ ਜਿਹੜੇ ਵਲੰਟੀਅਰ ਸੀਗੇ, ਜਿਨ੍ਹਾਂ ਨੂੰ ਉਮੀਦਾਂ ਸੀ ਕਿ ਸਾਨੂੰ ਕਿਤੇ ਨਾ ਕਿਤੇ ਕੋਈ ਮੌਕਾ ਮਿਲੂਗਾ, ਇੱਥੇ ਰਾਜ ਸਭਾ ਤੋਂ ਲੈ ਕੇ ਹਰੇਕ ਥਾਂ ਦੇ ਉੱਤੇ ਉਹ ਵਲੰਟੀਅਰਾਂ ਦੀਆਂ ਉਮੀਦਾਂ ਦੇ ਉੱਤੇ ਉਹੇ ਜਿਹਾ ਪਾਰਟੀ ਨਹੀਂ ਖਰਿਆ ਉਤਰੀ, ਤਾਂ ਫਿਰ ਉਹਨਾਂ ਨੂੰ ਹੋਰ ਕੁਝ ਹੋਵੇ ਨਾ ਹੋਵੇ, ਪਿੰਡਾਂ ਵਾਲਿਆਂ ਨੂੰ ਬਹੁਤ ਔਖ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਤੇ ਗਾਹਾਂ ਉਹ ਕਿਸੇ ਦਾ ਮਸਲਾ ਹੱਲ ਨਹੀਂ ਕਰਵਾ ਸਕਦੇ। ਉਹਦੇ ਨਾਲੋਂ ਇਹ ਹੈ ਕਿ ਹਾਰਿਆ ਹੋਇਆ ਪੰਚਾਇਤ ਮੈਂਬਰ ਵੀ ਹੈ ਪਿੰਡਾਂ ਦੇ ਵਿੱਚ, ਉਹਦੀ ਥਾਣੇ ਕਚਹਿਰੀ ਚੱਲਦੀ ਹੁੰਦੀ ਹੈ, ਇਹਨਾਂ ਦੀ ਪਾਰਟੀ ਦੇ ਨਹੀਂ ਕੋਈ ਚੱਲਦੀ ਨਹੀਂ। ਉਹ ਫੈਕਟਰ ਕਿਤੇ ਨਾ ਕਿਤੇ ਇਹਨਾਂ ਦੇ ਵਿਰੁੱਧ ਜਾਊਗਾ। ਐਂਟੀ ਇਨਕੰਬੈਂਸੀ ਫੈਕਟਰ, ਮੁੱਖ ਮੰਤਰੀ ਦੇ ਵੱਲੋਂ ਜਿਹੜੀ ਬਿਨਾਂ ਸੋਚੇ ਸਮਝੇ ਕੀਤੀ ਜਾਣ ਵਾਲੀ ਬਿਆਨਬਾਜ਼ੀ, ਉਹ ਕਿਤੇ ਨਾ ਕਿਤੇ ਵਿਰੁੱਧਤਾ ਭੁਗਤ ਸਕਦੀ ਹੈ ਜੀ।
ਇੱਕ ਮੁੱਖ ਮੰਤਰੀ ਕਿਸੇ ਥਾਂ ਦੇ ਉੱਪਰ ਆਪਣੇ ਸਿਰ ਦੇ ਉੱਪਰ ਪਾਣੀ ਪਾ ਰਿਹਾ, ਉਹ ਵੀ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ, ਉਹ ਵੀ ਚਰਚਾ ਦਾ ਵਿਸ਼ਾ ਬਣਦੀ ਕਿਤੇ?
ਚਰਚਾ ਦਾ ਵਿਸ਼ਾ ਤਾਂ ਬਣਦੀ ਹੈ ਜੀ। ਫਿਰ ਗੱਲ ਮੈਂ ਨਾ ਇੱਕ ਜੰਮੂ ਸਾਹਿਬ ਦੇਖਿਆ ਕਿ ਜਿਹੜੇ ਤਾਂ ਕਿਸੇ ਪਾਰਟੀ ਦੇ ਹਮਾਇਤੀ ਹੁੰਦੇ ਆ, ਉਹ ਤਾਂ ਕਿਸੇ ਗੱਲ ਦੀ ਪਰਵਾਹ ਹੀ ਨਹੀਂ ਕਰਦੇ, ਉਹ ਤਾਂ ਸੁੱਚਾ ਸਿੰਘ ਲੰਗਾਹ ਦੀ ਸੋਚ ਤੇ ਵੀ ਪਹਿਰਾ ਦਿਆਂਗੇ ਠੋਕ ਕੇ ਵਾਲੀ ਗੱਲ ਕਰਦੇ ਹੁੰਦੇ ਆ। ਤੇ ਜਿਹੜੇ ਵਿਰੋਧੀ ਆ ਉਹਨਾਂ ਨੇ ਵਿਰੋਧ ਕਰਨਾ ਹੀ ਹੁੰਦਾ, ਪਰ ਐਥੀਕਲੀ ਇਹ ਬਹੁਤੀ ਚੰਗੀ ਗੱਲ ਨਹੀਂ ਹੈ ਕਿ ਠੀਕ ਆ ਤੁਹਾਨੂੰ ਗਰਮੀ ਲੱਗਦੀ ਹੈ ਭਾਈ ਤੁਸੀਂ ਅੰਦਰ ਜਾ ਕੇ ਬਹਿ ਜਾਓ ਜਾਂ ਕੁਝ ਹੋਰ ਹੈ।
ਜੀ,
ਤੇ ਕਿਉਂਕਿ ਤੁਹਾਨੂੰ ਪਤਾ ਕਿ ਸ਼ੋਮੈਨ ਨੇ ਭਗਵੰਤ ਮਾਨ, ਉਹਨਾਂ ਨੂੰ ਆਪਦੀ ਉਹ ਜਿਹੜੀ ਪਹਿਲਾਂ ਵਾਲੀ ਫਿਤਰਤ ਆ ਉਹਦੇ 'ਚ ਵੜ ਹੀ ਜਾਂਦੇ ਆ, ਉਹ ਕਿਤੇ ਨਾ ਕਿਤੇ ਉਹ ਕਰੈਕਟਰ 'ਚੋਂ ਨਿਕਲਦੇ ਨਹੀਂ।
ਠੀਕ। ਸੋ ਸਿੱਧੂ ਸਾਹਿਬ, ਅਗਲੇ ਵਾਰੀ ਫੇਰ ਇਸ ਇਸ਼ੂ ਤੇ ਮੇਰੇ ਖਿਆਲ ਇੱਕ ਵਾਰੀ ਫੇਰ ਅਸੀਂ ਗੱਲ ਕਰਾਂਗੇ। ਮੈਨੂੰ ਲੱਗਦਾ ਕਿ ਚੋਣ ਮੈਦਾਨ ਜਿਹੜਾ ਸੋਮਵਾਰ ਤੋਂ ਬਾਅਦ ਬੜਾ ਤੇਜ਼ੀ ਨਾਲ ਅੱਗੇ ਵਧੇਗਾ ਤੇ ਇੱਥੇ ਬਾਦਲਾਂ ਦਾ ਪ੍ਰੈਸਟੀਜ ਹੈ, ਉਹ ਹਰਸਿਮਰਤ ਬਾਦਲ ਨੇ 3 ਵਾਰੀ ਇਹ ਸੀਟ ਜਿੱਤੀ ਹੈ, ਚੌਥੀ ਵਾਰੀ ਦੇਖੋ ਹੁਣ ਕਿਹੜੇ ਕਿਹੜੇ ਇਸ਼ੂ ਡੋਮੀਨੇਟ ਕਰਦੇ ਆ ਉਹਨਾਂ ਦਾ। ਮੇਰਾ ਖਿਆਲ ਪੰਜਾਬ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਸਭ ਤੋਂ ਵੱਧ ਸਟੇਕ ਜੇ ਕਿਸੇ ਸੀਟ ਤੇ ਹੈਗਾ ਬਠਿੰਡਾ ਹੈ। ਬਠਿੰਡੇ ਤੋਂ ਬਾਅਦ ਜੇ ਉਹ ਕਿਸੇ ਥਾਂ ਤੇ ਟੱਕਰ 'ਚ ਆ ਰਹੇ ਤਾਂ ਉਹ ਸ਼੍ਰੀ ਅਨੰਦਪੁਰ ਸਾਹਿਬ ਦਾ ਹਲਕਾ ਹੈ। ਅਲਟੀਮੇਟਲੀ ਲਾਸਟ ਦੇ ਰਾਊਂਡ ਦੇ ਵਿੱਚ ਦੇਖਾਂਗੇ ਕਿ ਓਵਰਆਲ ਸਥਿਤੀ ਕੀ ਬਣਦੀ ਹੈ। ਸੋ ਬੜਾ ਹੀ ਦਿਲਚਸਪ ਮੁਕਾਬਲਾ ਜਿਹੜਾ ਬਠਿੰਡੇ ਦੇ ਵਿੱਚ ਹੋਣ ਜਾ ਰਿਹਾ। ਤੁਸੀਂ ਇਹ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਮਿਹਰਬਾਨੀ ਜੰਮੂ ਸਾਹਿਬ, ਬਹੁਤ।